ਮੀਟਰ ਦੇ ਦੇਖ ਸਕਦੇ ਹੋ, 66,942 ਕਿਲੋਮੀਟਰ ਚੱਲੀ ਹੋਈ ਹੈ। 6 ਸਪੀਡ ਆ ਜਾਂਦੀ ਹੈ, 6 ਗੇਅਰ ਆ ਜਾਂਦੇ ਨੇ।
ਠੀਕ ਹੈ।
7,75,000 ਚ ਕਰ ਦੇ ਦਾਂਗੇ ਜੀ।
7,75,000 ਦੀ।
ਬਹੁਤ ਸਸਤੀ, ਕਰੇਟਾ ਵੀ ਨਹੀਂ ਮਿਲਣੀ ਇਸ ਜੀਪ ਕੰਪਾਸ, ਬਹੁਤ ਵਧੀਆ ਰੇਟ।
ਬਰੀਜਾ ਦੇ ਰੇਟ ਦੇ ਵਿੱਚ ਜੀਪ ਕੰਪਾਸ, ਕਿਆ ਬਾਤ ਹੈ ਬਾਈ ਜੀ। ਆਪਾਂ ਬਰੀਜਾ ਦਾ ਕੀ ਰੇਟ ਬੋਲਿਆ ਸੀਗਾ?
675, 680 ਸੌਰੀ, ਉਹਦਾ 80, ਯਾਨੀ ਲੱਖ ਰੁਪਇਆ ਹੋਰ ਦੇ ਕੇ ਤੁਸੀਂ ਜੀਪ ਕੰਪਾਸ ਲੈ ਕੇ ਜਾ ਸਕਦੇ ਹੋ।
675, 680। ਹਾਂ, ਜੀਪ ਕੰਪਾਸ ਦੇ ਮਾਲਕ ਬਣ ਜਾਓਗੇ ਬਾਈ, ਉਹ ਵੀ 5 ਸਟਾਰ ਰੇਟਿੰਗ ਦੇ ਨਾਲ ਗੱਡੀ ਹੈ।
ਬਹੁਤ ਜਾਇਜ਼ ਰੇਟ।
1 ਲੱਖ ਲਿਆਓ, 1 ਲੱਖ ਦੇ ਵਿੱਚ ਤੁਹਾਨੂੰ ਮਾਲਕ ਬਣਾ ਦਾਂਗੇ ਬਾਈ। ਪੇਡ ਨੰਬਰ ਵਾਲੀ 2017 ਮਾਡਲ ਸਵਿਫਟ, ਉਹ ਵੀ ZDI। 70-75 ਹਜ਼ਾਰ ਰੁਪਏ ਦੇ ਵਿੱਚ ਬਾਈ ਤੁਹਾਨੂੰ 2015 ਮਾਡਲ ਡੀਜ਼ਲ ਦੀ Honda City ਦੇ ਮਾਲਕ ਬਣਾ ਦੇਣਾ। ਖੁੱਲਾ।
ਕਰੋਲਾ ਆਲਟਿਸ 2019 ਮਾਡਲ ਦਸੰਬਰ ਦੀ ਕਾਰ, ਪਹਿਲੇ ਨਾਂ ਤੇ VL variant ਆ। VL variant Corolla Altis 'ਚ ਸਭ ਤੋਂ ਟੌਪ ਆਉਂਦਾ, ਜਿਹੜੀ ਕਿ ਨਵੀਂ ਦੀ ਕਾਸਟ ਤਕਰੀਬਨ 24 ਲੱਖ ਦੇ ਨੀਅਰ ਬਾਈ ਸੀਗੀ।
ਠੀਕ ਹੈ ਜੀ।
6 ਏਅਰ ਬੈਗ ਆ ਜਾਂਦੇ ਨੇ, ਪੁਸ਼ ਬਟਨ ਸਟਾਰਟ ਆ ਜਾਂਦੀ ਆ, ਟੌਪ ਮਾਡਲ ਆ।
ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ। ਅਲਵਾਈ ਟਾਇਰ ਪਏ ਹੋਏ ਨੇ, ਫਰੰਟ ਸ਼ੀਸ਼ਾ ਹਜੇ ਤੱਕ ਨਾਲ ਦਾ, ਬੋਨਟ ਪੀਸ ਸਾਰਾ ਕੁਝ ਨਾਲ ਦਾ, ਕਿਸੇ ਪੀਸ ਨੂੰ ਚਾਬੀ ਤੱਕ ਨਹੀਂ ਲੱਗੀ।
ਹਾਂ, ਠੀਕ ਹੈ ਜੀ।
80-90 ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ, ਬਹੁਤ ਹੀ ਜ਼ਿਆਦਾ ਜਾਇਜ਼ ਰੇਟ ਤੇ। ਇੰਟੀਰੀਅਰ ਵਾਈਜ਼ ਬਹੁਤ ਸਾਫ ਸੁਥਰੀ ਕਾਰ ਆ, ਡਿਊਲ ਟੋਨ ਇੰਟੀਰੀਅਰ ਆ ਜਾਂਦਾ, ਇਹਦੇ ਐਂਡਰੋਇਡ ਪਲੇਅਰ ਵੀ ਲੱਗਿਆ, ਡਿਊਲ ਟੋਨ ਇੰਟੀਰੀਅਰ ਆ, ਸਿਰਫ 1,30,000 ਦੇ ਵਿੱਚ।
ਕਰੋ ਵੀ ਚੈੱਕ। ਐਂਡਰੋਇਡ ਪਲੇਅਰ ਵੀ ਲੱਗਿਆ ਵਿੱਚ, ਕੀ ਬਾਤ ਹੈ।
ਠੀਕ ਆ, ਵਿਸਟਾ ਕੁਆਟਰਾ ਜੈਟ ਇੰਜਨ ਦੇ ਵਿੱਚ, ਇਹਦੇ ਦੋ ਇੰਜਨ ਆਉਂਦੇ ਸੀ, ਇੱਕ TDI engine, ਇੱਕ ਕੁਆਟਰਾ ਜੈਟ ਇੰਜਨ।
ਠੀਕ ਹੈ,
ਕੁਆਟਰਾ ਜੈਟ ਇੰਜਨ ਕਿਹੜਾ ਸੀਗਾ? ਸੁਪੀਰੀਅਰ ਸੀਗਾ, ਇਹਦੇ ਚ ਬੈਲਟਾਂ ਬੁਲਟਾਂ ਦੀ ਆਵਾਜ਼ ਨਹੀਂ ਆਉਂਦੀ।
ਠੀਕ ਹੈ ਜੀ।
ਇੰਟੀਰੀਅਰ ਵਾਈਜ਼ ਬਹੁਤ ਸੋਹਣੀ ਆ, power steering, power window, AC, heater ਸਾਰਾ ਕੁਛ ਆ ਜਾਂਦਾ। 11 ਮਾਡਲ ਆ, ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 1,30,000 ਦੇ ਵਿੱਚ ਹੀ, ਡੀਜ਼ਲ ਦੇ ਵਿੱਚ ਹੀ।
1,30,000 ਦੀ।
ਇਹ 16 ਮਾਡਲ ਦਸੰਬਰ ਦੀ ਕਾਰ ਆ, ਡਿਜ਼ਾਇਰ ਤੋਂ ਵੀ ਸਸਤੀ ਦੇ ਦੂੰਗਾ।
ਠੀਕ ਹੈ। ਕੀ ਬਾਤ ਹੈ।
ਡਿਜ਼ਾਇਰ ਵੀ ਇਦੋਂ ਮਹਿੰਗੀ ਮਿਲਦੀ ਹੈ, ਤੁਹਾਨੂੰ ਡਿਜ਼ਾਇਰ ਤੋਂ ਵੀ ਸਸਤੀ ਦੇ ਦੂੰ। ਸਿਆਜ਼ 16 ਮਾਡਲ ਦਸੰਬਰ ਦੀ, ਹਾਈਬ੍ਰਿਡ ਇੰਜਨ ਦੇ ਨਾਲ। ਹਾਈਬ੍ਰਿਡ ਦੇ ਵਿੱਚ ਕੀ ਆ ਜਾਂਦੀ, ਇਹਦੀ ਐਵਰੇਜ ਵਧੀਆ ਆ ਜਾਂਦੀ ਆ।
ਠੀਕ ਹੈ।
ਐਵਰੇਜ ਇਹਦੀ 24 ਪਲੱਸ ਪਲੱਸ ਦੀ ਆ, 24 25 ਦੀ ਡੀਜ਼ਲ ਦੇ ਵਿੱਚ, ਡੀਜ਼ਲ ਦੇ ਵਿੱਚ।
ਡੀਜ਼ਲ ਦੀ ਹੈ ਨਾ ਕਾਰ ਇਹ? ਠੀਕ ਹੈ ਜੀ।
ਇਹ ਤੁਹਾਨੂੰ ਕਾਰ ਦੇ ਦੂੰਗਾ 4,80,000 ਦੇ ਵਿੱਚ, ਜਿਹਦੇ 16 ਮਾਡਲ ਦਸੰਬਰ ਦੀ ਕਾਰ ਹਾਈਬ੍ਰਿਡ, ਜਿਹਦੇ ਵਿੱਚ 4,40,000 ਹੋ ਸਕਦਾ 4.5, 4.60 ਦਾ ਵੀ ਮੈਂ ਲੋਨ ਕਰਾ ਦੇਵਾਂ ਜੇ ਤੁਹਾਡਾ ਸਿਬਲ ਸਕੋਰ ਵਧੀਆ।
2016 ਮਾਡਲ, ਕੀ ਬਾਤ ਹੈ, ਕੀ ਬਾਤ ਹੈ। ਠੀਕ ਹੈ ਵੀਰੇ, ਆ ਤਾਂ ਬਾਈ ਆਫਰ ਬੈਸਟ ਡੀਲ ਰਹਿਣ ਵਾਲੀ ਅੱਜ ਦੀ ਵੀਡੀਓ ਦੀ ਇਹ।
ਹਾਂਜੀ, ਬੈਸਟ ਡੀਲ ਤੁਹਾਡੇ ਲਈ ਬੈਸਟ।
ਸਤਿ ਸ੍ਰੀ ਅਕਾਲ ਦੋਸਤੋ, ਲੰਮੇ ਸਮੇਂ ਬਾਅਦ ਇੱਕ ਵਾਰੀ ਫੇਰ ਆ ਗਏ ਆਪਾਂ ਬਿਰਲਾ ਕਲਾਸਿਕ ਕਾਰ ਸ਼ਹਿਰ ਲੁਧਿਆਣਾ, ਤੇ ਬਾਈ ਆਪਣੇ ਨਾਲ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਜੀ ਮਿਹਰਬਾਨੀ।
ਜੀ ਜੀ, thank you
ਤੇ ਵੀਰੇ ਗੱਡੀਆਂ ਦਿਖਾਉਣੀਆਂ ਆਪਾਂ ਚਮਚਮਕਾਉਂਦੀਆਂ, ਅੱਜ ਵੈਸੇ ਮੀਂਹ ਪੈ ਗਿਆ, ਗਿੱਲੀਆਂ ਗਿੱਲੀਆਂ ਗੱਡੀਆਂ।
ਜੀ। ਜੀ ਜੀ, ਗਿੱਲੀਆਂ ਗਿੱਲੀਆਂ ਗੱਡੀਆਂ।
ਠੀਕ ਹੈ ਵੀਰੇ, ਤੇ ਲੋਨ ਵਗੈਰਾ ਦਾ ਦੱਸ ਦਿਓ।
ਹਾਂਜੀ ਸਰ, ਕਿਹੜੀ ਵੀ ਕਾਰ ਆ ਸਰ, 13 ਮਾਡਲ ਘੱਟੋ ਘੱਟ ਹੋਣੀ ਚਾਹੀਦੀ ਹੈ, ਕਿਉਂਕਿ ਹੁਣ 25 ਚੜ੍ਹ ਗਿਆ ਵਾ।
ਠੀਕ ਹੈ।
25 ਦੇ ਹਿਸਾਬ ਨਾਲ ਪਹਿਲਾਂ 12 ਤੱਕ ਹੁੰਦੀ ਸੀ, ਹੁਣ ਘੱਟੋ ਘੱਟ 13 ਮਾਡਲ ਹੋਣੀ ਚਾਹੀਦੀ ਹੈ।
ਠੀਕ ਹੈ ਵੀਰੇ।
ਤੇ ਕੋਸ਼ਿਸ਼ ਕਰੋ 13 ਤੋਂ ਉੱਤੇ ਹੋਵੇ, 14 15 ਵਾਲੀ, ਕਿਉਂਕਿ 13 ਤੇ ਵੀ ਹੋ ਜਾਊਗਾ, ਪਰ ਉਹਦਾ ਰੇਟ ਆਫ ਇੰਟਰਸਟ ਥੋੜ੍ਹਾ ਜਿਹਾ ਵਧੂਗਾ 14 ਦੇ ਮੁਕਾਬਲੇ, ਕਿਉਂਕਿ 14, 15, 16 ਮਾਡਲ ਦਾ ਰੇਟ ਆਫ ਇੰਟਰਸਟ ਘਟੂਗਾ, 13 ਮਾਡਲ the rate of interest ਥੋੜ੍ਹਾ ਜਿਹਾ ਵਧ ਜਾਂਦਾ ਹੁੰਦਾ।
ਠੀਕ ਹੈ, ਠੀਕ ਹੈ। ਠੀਕ ਹੈ ਵੀਰੇ। ਠੀਕ ਹੈ, ਠੀਕ ਹੈ,
ਇਸ ਕਰਕੇ ਜਿਹੜੀ ਵੀ ਕਾਰ ਹੋਊਗੀ 13 ਮਾਡਲ ਤੋਂ ਉੱਤੇ ਹੋਣਾ ਚਾਹੀਦਾ ਤੇ 700 ਤੋਂ ਪਲੱਸ ਤੁਹਾਡਾ ਸਿਬਲ ਸਕੋਰ ਹੋਣਾ ਚਾਹੀਦਾ।
ਠੀਕ ਹੈ ਜੀ।
700 ਤੋਂ ਥੱਲੇ ਵੀ ਸਿਬਲ ਤੇ ਹੋ ਜਾਂਦਾ, ਪਰ ਰੇਟ ਆਫ ਇੰਟਰਸਟ ਫੇਰ ਉਹੀ ਗੱਲ ਆ ਜਾਂਦੀ ਆ, ਵਧ ਜਾਣਾ ਵਾ।
ਵੱਧ ਜਾਂਦਾ। ਠੀਕ ਹੈ ਵੀਰੇ।
ਬਸ ਸਿਬਲ ਸਕੋਰ ਵਧੀਆ ਹੋਵੇ, ਬੈਂਕ ਬੈਲੈਂਸ ਵਧੀਆ ਹੋਵੇ, ਬੈਂਕ ਨੂੰ ਮੇਨਟੇਨ ਵਧੀਆ ਕੀਤਾ ਹੋਵੇ, ਤਾਂ ਤੁਹਾਡਾ 1 ਤੋਂ 2 ਦਿਨਾਂ ਦੇ ਵਿੱਚ ਵਿੱਚ ਲੋਨ ਹੋ ਜਾਊਗਾ ਜੀ।
ਲੋਨ ਹੋ ਜਾਊਗਾ। ਲੋਨ ਕਰਾਉਣ ਦੀ ਜ਼ਿੰਮੇਵਾਰੀ ਬਾਈ ਉਹਨਾਂ ਦੀ ਪੂਰੀ ਆ। ਇਧਰੋਂ ਬਾਈ ਸਵਿਫਟ ਤੋਂ ਸ਼ੁਰੂ ਕਰਦੇ ਆ ਤੇ ਜਿਹੜੇ ਆਪਣੇ ਪੁਆਇੰਟ ਹੁੰਦੇ ਨੇ ਨਾ ਵਿੱਚ ਗਾਹਕ ਦੇ ਲਈ ਵੀ RC transfer ਦਾ ਕੋਈ ਖਰਚਾ ਨਹੀਂ।
ਜੀ ਜੀ, ਸਾਡੇ ਵੱਲੋਂ RC transfer ਦਾ ਕੋਈ ਖਰਚਾ ਨਹੀਂ ਹੈਗਾ ਜੀ, ਕੋਈ ਕਮਿਸ਼ਨ ਨਹੀਂ ਹੈਗੀ। ਤੇ ਜਿਹੜੀ ਵੀ ਕਾਰ ਹੋਊਗੀ ਤੁਹਾਨੂੰ ਵਿਦ ਰਿਟਨ ਦੇ ਵਿੱਚ ਹਰੇਕ ਚੀਜ਼ ਲਿਖ ਕੇ ਦੇਵਾਂਗੇ।
ਠੀਕ ਹੈ।
ਜੇ ਸਿੰਗਲ ਪੀਸ ਪੇਂਟ ਆ ਤਾਂ ਤੁਹਾਨੂੰ ਪਹਿਲਾਂ ਪਤਾ ਹੋਊਗਾ ਕਿ ਸਿੰਗਲ ਪੀਸ ਪੇਂਟ ਆ, ਉੱਥੇ ਤੁਹਾਡੇ ਸਾਈਨ ਵੀ ਹੋਣਗੇ, ਮੇਰੇ ਸਾਈਨ ਵੀ ਹੋਣਗੇ, ਤਾਂ ਕਿ ਕੱਲ ਨੂੰ ਮੈਂ ਵੀ ਨਾ ਮੁੱਕਰਾਂ ਤੇ ਕੱਲ ਨੂੰ ਤੁਸੀਂ ਵੀ ਨਾ ਮੁੱਕਰੋ।
ਠੀਕ ਹੈ ਜੀ। ਠੀਕ ਹੈ।
ਕਿ ਸਾਡੇ ਤੇ ਇਹ ਨਾ ਹੋਵੇ ਕੱਲ ਨੂੰ ਤੁਸੀਂ ਕੱਲ ਕਲੇਮ ਕਰ ਦੋ ਕਿ ਵੀ ਸਾਨੂੰ ਦੱਸ ਕੇ ਨਹੀਂ ਦਿੱਤੀ, ਦੱਸਿਆ ਨਹੀਂ।
ਦੱਸਿਆ ਨਹੀਂ ਸੀ ਸਾਨੂੰ। ਠੀਕ ਹੈ ਵੀਰੇ।
ਤੁਹਾਡੇ ਵੀ ਸਾਈਨ ਹੋਣਗੇ ਪਲੱਸ ਮੇਰੇ ਵੀ ਸਾਈਨ ਹੋਣਗੇ। ਸਾਨੂੰ ਤੁਹਾਨੂੰ ਹਰੇਕ ਚੀਜ਼ ਰਿਟਰਨ ਦੇ ਵਿੱਚ ਮਿਲੂਗੀ, ਕਿਲੋਮੀਟਰ ਦੀ ਰਿਟਰਨ 'ਚ ਮਿਲੂ। ਜੇ ਸਿੰਗਲ ਪੀਸ ਪੇਂਟ ਆ, ਸਿੰਗਲ ਪੀਸ ਪੇਂਟ ਤੁਹਾਨੂੰ ਦੱਸ ਕੇ ਦੇਵਾਂਗੇ।
ਠੀਕ ਹੈ ਵੀਰੇ,
ਸੋ ਇਸ ਤੋਂ ਉੱਤੇ ਕੁਝ ਕਲੈਰਿਟੀ ਹੈ ਨਹੀਂ ਗੀ।
ਕੀ ਬਾਤ ਹੈ।
ਹਾਂ,
ਤੇ ਸਵਿਫਟ ਖੜੀ ਆ ਬਾਈ ਜੀ, ਇਹਦੇ ਬਾਰੇ ਦੱਸ ਦਿਓ।
ਇਸ 17 ਮਾਡਲ ਆ, 0045 ਨੰਬਰ ਆ, ਪੇਡ ਨੰਬਰ ਆ, 17 ਮਾਡਲ ਆ, ZDI variant ਆ।
ਜੀ।
ZDI variant ਦੇ ਵਿੱਚ ਸਵਿਫਟ 'ਚ ਸਭ ਤੋਂ ਟੌਪ ਮਾਡਲ ਆ ਜਾਂਦਾ, ਜਿਹਦੇ ਪੁਸ਼ ਬਟਨ ਸਟਾਰਟ ਆ ਜਾਂਦੀ ਆ।
ਠੀਕ ਹੈ ਵੀਰੇ।
ਤੇ ਇੰਸ਼ੋਰੈਂਸ ਇਹਦੀ ਦਸੰਬਰ ਤੱਕ ਦੀ ਪਈ ਆ, ਸੈਕਿੰਡ ਓਨਰ ਕਾਰ ਆ ਜੀ, 80-85 ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਆ।
ਠੀਕ ਹੈ ਜੀ। ਜੀ।
ਇਹ ਤੁਹਾਨੂੰ ਕਾਰ ਦੇ ਦਾਂਗੇ 5,55,000 ਦੇ ਵਿੱਚ।
5,55,000 ਦੀ 2017 ਮਾਡਲ, ਉਹ ਵੀ ZDI, Android player ਗੱਡੀ ਦੇ ਵਿੱਚ ਲੱਗਿਆ ਹੋਇਆ, ਨਵੀਂ ਕੰਡੀਸ਼ਨ।
ਇਹਦੀ ਸੀਟ ਦੀ ਹਾਈਟ ਐਡਜਸਟਮੈਂਟ ਤੇ ਸਟੀਅਰਿੰਗ ਕੰਟਰੋਲ, ਦੋ air bag, push button start, company fitted alloys, back camera, back wiper, defogger, ਸਾਰਾ ਕੁਝ ਆ ਜਾਂਦਾ ਇਹਦੇ ਵਿੱਚ।
ਠੀਕ ਹੈ ਵੀਰੇ। ਬਹੁਤ ਫੀਚਰ ਆ ਜਾਂਦਾ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਰਹੂ?
ਲੱਖ ਰੁਪਇਆ
1 ਲੱਖ ਲਿਆਓ, 1 ਲੱਖ ਦੇ ਵਿੱਚ ਤੁਹਾਨੂੰ ਮਾਲਕ ਬਣਾ ਦਾਂਗੇ ਬਾਈ। ਪੇਡ ਨੰਬਰ ਵਾਲੀ 2017 ਮਾਡਲ ਸਵਿਫਟ, ਉਹ ਵੀ ZDI Top model.
ਆਈ।
ਠੀਕ ਹੈ ਵੀਰੇ।
ਜਿਹੜੀ ਵੀ ਕਾਰ ਹੋਊਗੀ ਸਰ, ਮਿਨੀਮਮ ਲੱਖ ਰੁਪਇਆ ਉਹਦੀ ਡਾਊਨ ਪੇਮੈਂਟ ਮੰਨ ਕੇ ਚੱਲੋ।
ਠੀਕ ਹੈ।
ਹੋ ਸਕਦਾ ਕਈ ਕਾਰਾਂ ਦੇ ਵਿੱਚ ਮੈਂ 30-40 ਹਜ਼ਾਰ ਦੇ ਵਿੱਚ ਵੀ ਡਾਊਨ ਪੇਮੈਂਟ 'ਚ ਹੀ ਤੁਹਾਡਾ ਲੋਨ ਕਰਾ ਦਾਂ, ਪਰ ਲੱਖ ਰੁਪਇਆ ਮੰਨ ਕੇ ਚੱਲੋ। ਫਿਰ ਵੀ ਤੁਸੀਂ ਜੇ ਮੈਂ ਲੱਖ ਰੁਪਇਆ ਪਹਿਲਾਂ ਕਹੂੰਗਾ, ਇਹਦਾ ਫਾਇਦਾ ਇਹ ਹੋ ਜਾਂਦਾ ਕਿ ਲੱਖ ਰੁਪਇਆ ਪਹਿਲਾਂ ਕਹੂੰਗਾ, ਅਰੇਂਜ ਕਰ ਲਿਓ। ਹੋ ਸਕਦਾ ਤਾਂ ਮੈਂ 30-40 ਹਜ਼ਾਰ 'ਚ, 50 ਹਜ਼ਾਰ 'ਚ ਵੀ ਸਾਰ ਦਿਆ ਕਰਾਂ, ਪਰ ਲੱਖ ਰੁਪਇਆ ਤੁਸੀਂ ਮੰਨ ਕੇ ਚੱਲਣਾ ਵਾ।
ਠੀਕ ਹੈ। ਠੀਕ ਹੈ ਵੀਰੇ। ਅੱਗੇ ਆ ਗਈ ਗੱਡੀ ਵੈਂਟੋ, ਪੋਲੋ ਸੌਰੀ।
ਪੋਲੋ, ਵੋਕਸਵੈਗਨ ਦੀ ਪੋਲੋ 2016 ਮਾਡਲ ਆ, ਡੀਜ਼ਲ ਦੇ ਵਿੱਚ ਆ, ਕੰਫਰਟ ਲਾਈਨ ਆ।
ਠੀਕ ਹੈ। ਠੀਕ ਹੈ।
ਕੰਫਰਟ ਲਾਈਨ ਇਹਦੇ 'ਚ ਦੂਜਾ ਵੇਰੀਐਂਟ ਆ ਜਾਂਦਾ, ਟੌਪ ਤੋਂ ਇੱਕ ਥੱਲੇ ਵਾਲਾ।
ਠੀਕ ਹੈ ਜੀ।
ਇਹ ਤੁਹਾਨੂੰ ਕਾਰ ਸਿਰਫ ਤੇ ਸਿਰਫ 390 ਦੀ ਕਾਰ ਦੇ ਦੂੰਗਾ ਜੀ।
3,90,000 ਦੀ ਪੋਲੋ ਗੱਡੀ।
ਬਹੁਤ ਜਾਇਜ਼ ਰੇਟ ਆ, ਮਾਰਕੀਟ 'ਚ 4.25 4.5 ਤੋਂ ਘੱਟ ਕੋਈ ਨਹੀਂ ਦਊਗਾ ਜੀ।
ਬਿਲਕੁਲ ਬਾਈ, ਡੀਜ਼ਲ ਦੀ ਕਾਰ ਆ ਨਾ?
ਡੀਜ਼ਲ ਦੇ ਵਿੱਚ 3,90,000 'ਚ 16 ਮਾਡਲ ਸਵਿਫਟ ਵੀ ਨਹੀਂ ਮਿਲਣੀ।
ਠੀਕ ਹੈ। ਬਿਲਕੁਲ ਜੀ ਬਿਲਕੁਲ। ਠੀਕ ਹੈ ਵੀਰੇ। ਇੱਧਰ ਆ ਗਈ ਵਰਨਾ।
ਵਰਨਾ ਇਹ 2020 ਮਾਡਲ ਦਸੰਬਰ ਦੀ ਕਾਰ ਆ, 30 ਦਸੰਬਰ 2020 ਦੀ ਕਾਰ, SX optional ਕਾਰ ਆ।
ਠੀਕ ਹੈ।
SX optional ਦੇ ਵਿੱਚ ਸਭ ਤੋਂ ਟੌਪ ਵੇਰੀਐਂਟ ਆ ਜਾਂਦਾ, ਜਿਹਦੇ 'ਚ ਸੀਟਾਂ ਵੈਂਟੀਲੇਟਡ ਆ ਜਾਂਦੀਆਂ ਨੇ, 6 ਏਅਰ ਬੈਗ ਆ ਜਾਂਦੇ ਨੇ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ ਤੇ ਚੱਲੀ ਸਿਰਫ 29,000 ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ।
ਸਿਰਫ 29,000 ਕਿਲੋਮੀਟਰ ਚੱਲੀ ਹੋਈ,
ਸਿਰਫ 29,000 ਕਿਲੋਮੀਟਰ ਕਾਰ ਚੱਲੀ ਡੀਜ਼ਲ ਦੇ ਵਿੱਚ, ਉਹ ਵੀ।
ਜਮਾ ਨਵੀਂ ਗੱਡੀ ਆ ਬਾਈ। ਹੁਣ ਮੀਂਹ ਪੈਣ ਕਰਕੇ ਨਾ ਥੋੜਾ ਜਿਹਾ ਗੱਡੀਆਂ ਗੰਦੀਆਂ ਹੋਈਆਂ ਪਈਆਂ ਨੇ, ਤਾਂ ਕਰਕੇ ਥੋੜਾ ਲੱਗਦਾ ਹੋਊਗਾ, ਬਟ ਕੰਡੀਸ਼ਨ ਵਾਈਜ਼ ਜਮਾ ਨਵੀਂ ਆ, ਕੋਲ ਖੜ ਕੇ ਪਤਾ ਲੱਗਦਾ।
ਗੰਦੀ ਲੱਗਦੀ ਆ। ਲੁਧਿਆਣਾ ਨੰਬਰ ਆ, ਲੁਧਿਆਣਾ ਨੰਬਰ ਆ, Owner first ਹੈ ਜੀ।
ਲੁਧਿਆਣਾ ਨੰਬਰ, owner first.
ਇਹ ਤੁਹਾਨੂੰ ਕਾਰ ਦੇ ਦਾਂਗੇ 10.5 ਲੱਖ ਰੁਪਏ ਦੇ ਵਿੱਚ,
10.5 ਲੱਖ ਦੀ 2020 ਮਾਡਲ, ਵੈਂਟੀਲੇਟਡ ਸੀਟਾਂ ਵਾਲੀ, ਸਾਰਿਆਂ ਨੂੰ ਟੌਪ ਮਾਡਲ।
20 ਮਾਡਲ।
ਠੀਕ ਆ ਬਾਈ ਜੀ, ਅੱਗੇ ਆ ਗਈ Honda City.
Honda City 2015 model ਹੈ ਜੀ, ਡੀਜ਼ਲ ਦੇ ਵਿੱਚ ਆ, ਸਟੀਅਰਿੰਗ ਕੰਟਰੋਲ ਵਾਲੀ, ਕਰੂਜ਼ ਕੰਟਰੋਲ ਵਾਲੀ।
ਠੀਕ ਹੈ ਜੀ,
ਇਹ ਟੌਪ ਤੋਂ ਇੱਕ ਥੱਲੇ ਵਾਲੀ ਆ, VX ਤੋਂ ਸਨਰੂਫ ਤੋਂ ਥੱਲੇ ਵਾਲੀ।
ਠੀਕ ਹੈ
ਇਹਦੇ 'ਚ ਸਨਰੂਫ ਨਹੀਂ ਆਉਂਦਾ, ਬਾਕੀ ਸਾਰਾ ਕੁਝ ਆ ਜਾਂਦਾ। ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ।
ਜੀ।
ਟਾਇਰ ਇਹਦਾ ਮਿਚਲਿਨ ਦਾ, ਸਭ ਤੋਂ ਮਹਿੰਗਾ ਟਾਇਰ ਮਿਚਲਿਨ ਦਾ ਆ ਜਾਂਦਾ।
ਮਿਚਲਨ, ਕੀ ਬਾਤ ਹੈ।
ਸੌਰੀ, ਮਿਚਲਿਨ ਤੋਂ ਉੱਤੇ ਪਰੇਲੀ ਸਭ ਤੋਂ ਉੱਤੇ ਆ, ਪਰੇਲੀ ਤੋਂ ਉੱਤੇ ਟਾਇਰ ਕੋਈ ਨਹੀਂ ਹੈਗਾ,
ਪਰੇਲੀ ਉਹਦਾ ਸਾਰਿਆਂ ਨਾਲੋਂ ਉੱਪਰ ਹੀ ਆ ਗਿਆ, ਕੀ ਬਾਤ ਹੈ। ਪਰੇਲੀ ਦਾ ਟਾਇਰ ਵੀਰੇ ਕੋਈ ਪਵਾਉਂਦਾ ਨਹੀਂ ਛੇਤੀ, ਹੈ ਨਾ?
ਕੋਈ ਨਹੀਂ ਪਵਾਊਗਾ। ਮੈਂ ਕਹਿੰਦਾ ਤੁਸੀਂ 100 ਗੱਡੀਆਂ ਵੀ ਦੇਖ ਲਓਗੇ, 200 ਦੇਖ ਲਓਗੇ, ਕਦੇ ਪਰੇਲੀ ਦਾ ਟਾਇਰ ਨਹੀਂ ਦੇਖੋਗੇ, ਕਿਉਂਕਿ ਉਹ ਮਿਚਲਿਨ ਤੋਂ ਵੀ ਮਹਿੰਗਾ।
ਹਾਂ, ਜ਼ਿਆਦਾ ਮਹਿੰਗਾ।
ਆਮ ਜੇ ਮਿਚਲਿਨ ਦਾ ਟਾਇਰ ਹਾਲਾਂਕਿ ਮਹਿੰਗਾ ਮੰਨਿਆ ਜਾਂਦਾ, ਪਰ ਇਹ ਉਤੋਂ ਵੀ ਉੱਤੇ ਆ।
ਠੀਕ ਹੈ,
ਇਹ ਕਿਹੜੀ ਕਾਰ ਆ, ਤੁਹਾਨੂੰ ਇਹ ਦੇ ਦਾਂਗੇ 4,35,000 ਦੇ ਵਿੱਚ, 15 ਮਾਡਲ ਡੀਜ਼ਲ ਦੇ ਵਿੱਚ, ਬਹੁਤ ਜਾਇਜ਼ ਰੇਟ ਤੇ ਆ।
ਠੀਕ ਹੈ ਜੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕਰੂ ਘੱਟੋ ਘੱਟ?
ਇਹਦੀ ਸਰ ਮੰਨ ਕੇ ਚੱਲੋ 50,000 75,000 ਰੁਪਏ ਦੇ ਨੀਅਰ ਬਾਈ ਦੇਣੀ ਪਊਗੀ।
70-75 ਹਜ਼ਾਰ ਰੁਪਏ ਦੇ ਵਿੱਚ ਬਾਈ ਤੁਹਾਨੂੰ 2015 ਮਾਡਲ ਡੀਜ਼ਲ ਦੀ Honda City ਦੇ ਮਾਲਕ ਬਣਾ ਦੇਣਾ। ਤੇ ਅੱਗੇ ਫੇਰ ਵਰਨਾ ਗੱਡੀ ਆ ਗਈ।
ਵਰਨਾ ਆ ਗਈ, ਇਹ ਕੱਲੀ SX ਆ ਜੀ।
ਠੀਕ ਹੈ।
ਇਹ ਵੀ ਡੀਜ਼ਲ ਦੇ ਵਿੱਚ ਆ, ਸਨਰੂਫ ਵਾਲੀ ਆ, ਗ੍ਰੇ ਕਲਰ ਦੇ ਵਿੱਚ ਆ। PB 35 Pathankot ਦਾ ਨੰਬਰ ਆ, ਪਹਿਲੇ ਨਾਂ ਤੇ ਤੇ ਫੁੱਲ ਇੰਸ਼ੋਰੈਂਸ ਆ। ਦਸੰਬਰ ਤੱਕ ਦੀ ਕਾਰ ਆ, ਦਸੰਬਰ ਤੱਕ ਦੀ ਫੁੱਲ ਇੰਸ਼ੋਰੈਂਸ ਆ।
ਠੀਕ ਹੈ ਜੀ।
2020 ਦੇ ਦਸੰਬਰ ਦੀ ਕਾਰ ਆ। ਇਹ ਤੁਹਾਨੂੰ ਕਾਰ ਦੇ ਦਾਂਗੇ 9.5 ਲੱਖ ਰੁਪਏ ਦੇ ਵਿੱਚ।
9.5 ਲੱਖ ਦੀ। ਇਹਦੇ ਚ ਕੱਲੀਆਂ ਵੈਂਟੀਲੇਟਰ ਸੀਟਾਂ ਦਾ ਫਰਕ ਪੈ ਜਾਂਦਾ ਨਾ,
ਹਾਂ, ਇਹਦੇ 'ਚ ਇੱਕ ਵੈਂਟੀਲੇਟਡ ਸੀਟਾਂ ਦਾ ਫਰਕ ਆਂਦਾ, ਇੱਕ ਇਹਦੀਆਂ ਹੈਡਲਾਈਟਾਂ ਦਾ ਫਰਕ ਆ ਜੀ, ਬਸ ਦੋ ਫਰਕ ਆ, ਹੋਰ ਕੋਈ ਫਰਕ ਨਹੀਂ ਆਂਦਾ ਜੀ।
ਬਸ ਦੋ ਹੀ ਫਰਕ ਨੇ। ਜੇ ਤਾਂ ਬਾਈ ਤੁਸੀਂ ਗਰਮੀ ਦੇ ਵਿੱਚ ਠੰਡੀਆਂ ਸੀਟਾਂ ਕਰਨੀਆਂ ਨੇ ਤਾਂ ਉਧਰ ਖੜੀ ਆ, ਉਹ ਲੈ ਲਿਓ, ਨਹੀਂ ਤਾਂ ਫਿਰ ਆ ਵੀ ਗੱਡੀ ਵਧੀਆ।
ਇਹ ਡਾਰਕ ਰੰਗ 'ਚ ਆ, ਬਹੁਤ ਸੋਹਣੀ ਕਾਰ ਲੱਗਦੀ ਆ।
ਰੇਟ ਦਾ ਲੱਖ ਰੁਪਏ ਦਾ ਫਰਕ ਆ ਸਿੱਧਾ
ਲੱਖ ਰੁਪਏ ਦਾ ਫਰਕ ਆ ਗਿਆ ਜੀ, ਬਿਲਕੁਲ ਮਾਡਲ ਸੇਮ ਆ।
ਜੀ, ਬਿਲਕੁਲ ਸੇਮ ਮਾਡਲ। ਤੇ ਅੱਗੇ ਆ ਗਈ ਕਰੋਲਾ।
ਕਰੋਲਾ ਆਲਟਿਸ 2019 ਮਾਡਲ, ਦਸੰਬਰ ਦੀ ਕਾਰ, ਪਹਿਲੇ ਨਾਂ ਤੇ, VL variant ਆ। VL variant Corolla Altis 'ਚ ਸਭ ਤੋਂ ਟੌਪ ਆਉਂਦਾ, ਜਿਹੜੀ ਕਿ ਨਵੀਂ ਦੀ ਕਾਸਟ ਤਕਰੀਬਨ 24 ਲੱਖ ਦੇ ਨੀਅਰ ਬਾਈ ਸੀਗੀ।
ਠੀਕ ਹੈ ਜੀ।
6 ਏਅਰ ਬੈਗ ਆ ਜਾਂਦੇ ਨੇ, ਪੁਸ਼ ਬਟਨ ਸਟਾਰਟ ਆ ਜਾਂਦੀ ਆ, ਟੌਪ ਮਾਡਲ ਆ।
ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 10,75,000 ਚ,
10,75,000 ਦੀ ਆਟੋਮੈਟਿਕ ਕਾਰ ਆ ਬਾਈ ਜੀ, ਆਟੋਮੈਟਿਕ ਗੇਅਰ ਦੀ।
ਸਭ ਤੋਂ ਟੌਪ ਮਾਡਲ ਡੀਜ਼ਲ ਹੈ।
ਠੀਕ ਹੈ ਜੀ, ਕੰਡੀਸ਼ਨ ਵਾਈਜ਼ ਜਮਾ ਨਵੀਂ ਗੱਡੀ ਹੈ। ਅੱਗੇ ਆ ਗਈ ਬਾਈ ਜੀ i10, ਦੱਸੋ ਜੀ।
i10 ਜੀ 2010 ਮਾਡਲ ਆ, ਐਕਟਿਵਾ ਦੇ ਰੇਟ ਤੇ ਕਾਰ ਦੇ ਦੂੰਗਾ 1,30,000 ਦੇ ਵਿੱਚ ਹੀ।
ਕੀ ਬਾਤ ਹੈ। ਇੱਕ ਹਾਂ,
ਅਲਵਾਈ ਟਾਇਰ ਪਏ ਹੋਏ ਨੇ, ਫਰੰਟ ਸ਼ੀਸ਼ਾ ਹਜੇ ਤੱਕ ਨਾਲ ਦਾ, ਬੋਨਟ ਪੀਸ ਸਾਰਾ ਕੁਝ ਨਾਲ ਦਾ, ਕਿਸੇ ਪੀਸ ਨੂੰ ਚਾਬੀ ਤੱਕ ਨਹੀਂ ਲੱਗੀ।
ਠੀਕ ਹੈ ਜੀ।
80-90 ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ, ਬਹੁਤ ਹੀ ਜ਼ਿਆਦਾ ਜਾਇਜ਼ ਰੇਟ ਤੇ। ਇੰਟੀਰੀਅਰ ਵਾਈਜ਼ ਬਹੁਤ ਸਾਫ ਸੁਥਰੀ ਕਾਰ ਆ, ਡਿਊਲ ਟੋਨ ਇੰਟੀਰੀਅਰ ਆ ਜਾਂਦਾ, ਇਹਦੇ ਐਂਡਰੋਇਡ ਪਲੇਅਰ ਵੀ ਲੱਗਿਆ, ਡਿਊਲ ਟੋਨ ਇੰਟੀਰੀਅਰ ਆ, ਸਿਰਫ 1,30,000 ਦੇ ਵਿੱਚ।
ਕਰੋ ਵੀ ਚੈੱਕ। ਐਂਡਰੋਇਡ ਪਲੇਅਰ ਵੀ ਲੱਗਿਆ ਵਿੱਚ, ਕੀ ਬਾਤ ਹੈ। 1,30,000 ਦੀ ਗੱਡੀ ਮਿਲ ਜੂ ਬਾਈ ਜੀ ਐਕਟਿਵਾ ਦੇ ਰੇਟ ਦੇ ਵਿੱਚ।
Power window, AC, heater, power steering ਸਾਰਾ ਕੁਝ ਆ ਜਾਂਦਾ, ਬਹੁਤ ਸੋਹਣਾ।
ਹਾਂ, ਜਿਵੇਂ ਅੱਜ ਬਾਰਿਸ਼ ਦਾ ਮੌਸਮ ਆ, ਐਕਟਿਵਾ ਦੇ ਕਾਹਨੂੰ ਭਿੱਜਦੇ ਜਾਣਾ ਤੁਸੀਂ, ਐਕਟਿਵਾ ਦੇ ਰੇਟ 'ਚ ਗੱਡੀ ਲੈ ਕੇ ਜਾਓ।
ਆਪਣੀ ਗੱਡੀ ਲੈ ਕੇ ਜਾਓ, ਗੱਡੀ ਲੈ ਕੇ ਜਾਓ ਜੀ।
ਤੇ ਅੱਗੇ ਆ ਗਈ i20।
i20 2012 model ਆ, ਸਪੋਰਟਸ ਆ, ਨਵੇਂ ਇੰਜਨ ਵਾਲੀ ਹੈ, 6 ਗੇਅਰਾਂ ਵਾਲੀ ਆ।
ਠੀਕ ਹੈ ਜੀ,
ਇਹ ਤੁਹਾਨੂੰ ਕਾਰ ਦੇ ਦਾਂਗੇ 2.5 ਲੱਖ ਰੁਪਏ ਦੇ ਵਿੱਚ ਸਿਰਫ।
2.5 ਲੱਖ ਦੀ ਡੀਜ਼ਲ ਦੀ ਕਾਰ ਹੈ?
ਡੀਜ਼ਲ ਦੇ ਵਿੱਚ ਜੀ, ਡੀਜ਼ਲ ਦੇ ਵਿੱਚ।
ਡੀਜ਼ਲ ਦੀ ਕਾਰ, ਮਾਡਲ ਕਿੰਨਾ ਕਿਹਾ?
2012 ਮਾਡਲ, ਡੀਜ਼ਲ ਦੀ।
12। ਠੀਕ ਹੈ ਜੀ। ਸਪੋਰਟਸ ਆ, ਸਟੀਅਰਿੰਗ ਕੰਟਰੋਲ ਵਗੈਰਾ ਆ ਜਾਂਦੇ ਇਹਦੇ ਵਿੱਚ।
ਸਟੀਅਰਿੰਗ ਕੰਟਰੋਲ ਆ ਜਾਂਦੇ ਨੇ।
ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਜੀ ਇੰਡੀਕਾ ਵਿਸਟਾ।
ਇੰਡੀਕਾ ਵਿਸਟਾ। ਇੰਡੀਕਾ ਵਿਸਟਾ ਕੁਆਟਰਾਜੈਟ ਇੰਜਨ ਦੇ ਵਿੱਚ। ਇਹਦੇ ਦੋ ਇੰਜਨ ਆਉਂਦੇ ਸੀ, ਇੱਕ TDI engine, ਇੱਕ ਕੁਆਟਰਾਜੈਟ ਇੰਜਨ।
ਠੀਕ ਹੈ।
ਕੁਆਟਰਾਜੈਟ ਇੰਜਨ ਕਿਹੜਾ ਸੀਗਾ? ਸੁਪੀਰੀਅਰ ਸੀਗਾ। ਇਹਦੇ ਚ ਬੈਲਟਾਂ ਬੁਲਟਾਂ ਦੀ ਆਵਾਜ਼ ਨਹੀਂ ਆਉਂਦੀ।
ਠੀਕ ਹੈ ਜੀ।
ਇੰਟੀਰੀਅਰ ਵਾਈਜ਼ ਬਹੁਤ ਸੋਹਣੀ ਆ, power steering, power window, AC, heater ਸਾਰਾ ਕੁਛ ਆ ਜਾਂਦਾ। 11 ਮਾਡਲ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 1,30,000 ਦੇ ਵਿੱਚ।
1,30,000 ਦੀ।
ਡੀਜ਼ਲ ਦੇ ਵਿੱਚ ਜੀ।
ਕਿਆ ਬਾਤ ਆ, ਇਹ ਵੀ ਮੋਟਰਸਾਈਕਲ ਸਕੂਟਰੀ ਦੇ ਰੇਟ ਦੀ ਗੱਡੀ ਆ ਬਾਈ ਜੀ।
ਬਹੁਤ ਜਾਇਜ਼ ਰੇਟ ਦੇ ਆ ਜੀ।
ਲੈ ਕੇ ਜਾਓ। ਅੱਗੇ ਆ ਗਈ ਬਾਈ ਜੀ ਸਿਆਜ, ਦੱਸੋ ਜੀ।
ਸਿਆਜ਼, ਇਹ ਤੁਹਾਨੂੰ ਬਹੁਤ ਜ਼ਿਆਦਾ ਜਾਇਜ਼ ਰੇਟ ਤੇ, ਇਹ ਤੁਹਾਡਾ ਮੰਨ ਕੇ ਚਲੋ 40,000 ਦੀ ਡਾਊਨ ਪੇਮੈਂਟ ਨਾਲ ਹੀ ਕਾਰ ਦੇ ਦੂੰਗਾ, ਸਿਰਫ 40,000 ਦੀ।
ਕਿਆ ਬਾਤ ਹੈ, 40,000।
ਇਹ 16 ਮਾਡਲ ਦਸੰਬਰ ਦੀ ਕਾਰ ਆ, ਡਿਜ਼ਾਇਰ ਤੋਂ ਵੀ ਸਸਤੀ ਦੇ ਦੂੰਗਾ।
ਠੀਕ ਹੈ। ਕਿਆ ਬਾਤ ਹੈ।
ਡਿਜ਼ਾਇਰ ਵੀ ਇਦੋਂ ਮਹਿੰਗੀ ਮਿਲਦੀ ਹੈ ਤੁਹਾਨੂੰ, ਡਿਜ਼ਾਇਰ ਤੋਂ ਵੀ ਸਸਤੀ ਦੇ ਦੂੰ। ਸਿਆਜ਼ 16 ਮਾਡਲ ਦਸੰਬਰ ਦੀ, ਹਾਈਬ੍ਰਿਡ ਇੰਜਨ ਦੇ ਨਾਲ। ਹਾਈਬ੍ਰਿਡ ਦੇ ਵਿੱਚ ਕੀ ਆ ਜਾਂਦੀ, ਇਹਦੀ ਐਵਰੇਜ ਵਧੀਆ ਆ ਜਾਂਦੀ ਆ।
ਠੀਕ ਹੈ।
ਐਵਰੇਜ ਇਹਦੀ 24 ਪਲੱਸ ਪਲੱਸ ਦੀ ਆ, 24 25 ਦੀ ਡੀਜ਼ਲ ਦੇ ਵਿੱਚ, ਡੀਜ਼ਲ ਦੇ ਵਿੱਚ।
ਡੀਜ਼ਲ ਦੀ ਹੈ ਨਾ ਕਾਰ ਇਹ? ਠੀਕ ਹੈ ਜੀ।
ਇਹ ਤੁਹਾਨੂੰ ਕਾਰ ਦੇ ਦੂੰਗਾ 4,80,000 ਦੇ ਵਿੱਚ, ਜਿਹਦੇ 16 ਮਾਡਲ ਦਸੰਬਰ ਦੀ ਕਾਰ, ਹਾਈਬ੍ਰਿਡ, ਜਿਹਦੇ ਵਿੱਚ 4,40,000 ਹੋ ਸਕਦਾ 4.5, 4.60 ਦਾ ਵੀ ਮੈਂ ਲੋਨ ਕਰਾ ਦੇਵਾਂ ਜੇ ਤੁਹਾਡਾ ਸਿਬਲ ਸਕੋਰ ਵਧੀਆ।
2016 ਮਾਡਲ। ਕਿਆ ਬਾਤ ਹੈ, ਕਿਆ ਬਾਤ ਹੈ। ਠੀਕ ਹੈ ਵੀਰੇ, ਆ ਤਾਂ ਬਾਈ ਆਫਰ ਬੈਸਟ ਡੀਲ ਰਹਿਣ ਵਾਲੀ ਅੱਜ ਦੀ ਵੀਡੀਓ ਦੀ ਇਹ।
ਹਾਂਜੀ, ਬੈਸਟ ਡੀਲ ਤੁਹਾਡੇ ਲਈ, best deal, best deal.
ਕਿਆ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ।
ਸਵਿਫਟ VXI ਹੈ ਜੀ, 2018 ਮਾਡਲ, ਪੈਟਰੋਲ ਦੇ ਵਿੱਚ, ਪੇਡ ਨੰਬਰ ਦੇ ਨਾਲ, 4243 ਨੰਬਰ, ਅੰਮ੍ਰਿਤਸਰ ਦਾ ਨੰਬਰ ਆ।
ਕਿਆ ਬਾਤ ਹੈ। ਠੀਕ ਹੈ।
ਵਾਈਟ ਕਲਰ ਚ ਕਾਰ ਆ, ਪਹਿਲੇ ਨਾਂ ਤੇ ਆ, 18 ਮਾਡਲ ਦੇ ਦਸੰਬਰ ਦੀ ਕਾਰ ਆ। ਇਹ ਤੁਹਾਨੂੰ ਕਾਰ ਦੇ ਦਾਂਗੇ 4 5 ਲੱਖ ਤੇ 35,000 ਦੇ ਵਿੱਚ।
5,35,000 ਦੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਰਹੂ?
ਇਹਦੀ ਵੀ ਡਾਊਨ ਪੇਮੈਂਟ ਮੰਨ ਕੇ ਚਲੋ 75,000 ਰੁਪਏ ਕਰ ਦਿਓ ਜੀ।
75,000 ਲਿਆਓ ਬਾਈ ਜੀ, 2018 ਮਾਡਲ VXI Swift car petrol ਦੀ ਜਿਹੜੀ ਆ ਤੁਹਾਨੂੰ ਮਿਲ ਜਾਣੀ ਹੈ।
petrol, ਬਿਲਕੁਲ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਡਿਜ਼ਾਇਰ ਕਾਰ।
ਡਿਜ਼ਾਇਰ ਇਹ ਆ ਗਈ ਜੀ, 15 ਮਾਡਲ ਆ, ਪਹਿਲੇ ਨਾਂ ਤੇ ਆ, ਡੀਜ਼ਲ ਦੇ ਵਿੱਚ ਆ, VDI variant ਆ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਬਹੁਤ ਸੋਹਣੀ ਕਾਰ ਆ, ਦੋਨੋਂ ਚਾਬੀਆਂ ਨਾਲ ਆ, ਇੰਸ਼ੋਰੈਂਸ ਇਹਦੀ ਹੈ ਨੀ ਗੀ।
ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 4 ਲੱਖ ਤੇ 55,000 ਦੇ ਵਿੱਚ, 15 ਮਾਡਲ ਜੀ, VDI ਜੀ।
2015 ਮਾਡਲ VDI। ਗੱਡੀ ਵੀ ਮਿਲਣਾ ਡਾਕਟਰ ਦੀ ਹੈ।
ਡਾਕਟਰ ਦੀ ਕਾਰ ਆ, ਚੱਲੀ ਇਹ ਲੱਖ ਸਵਾ ਲੱਖ ਦੇ ਨੀਅਰ ਬਾਈ ਹੈਗੀ ਹੈ ਕਾਰ, ਵਧੀਆ ਕਾਰ ਆ, ਸਾਫ ਸੁਥਰੀ ਕਾਰ, ਚੱਲੀ ਰਿਕਾਰਡ ਨਾਲ ਹੀ ਹੈ ਜੀ।
ਚੱਲੀ ਜਿੰਨੀ ਰਿਕਾਰਡ ਨਾਲ ਹੀ ਚੱਲੀ ਹੈ। ਠੀਕ ਹੈ। ਡਾਕਟਰ ਡਰਿਵਨ ਕਾਰ ਆ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ। ਅੰਦਰੋਂ ਵੀ ਕੰਡੀਸ਼ਨ ਦੀ ਨਵੀਂ ਕਾਰ ਆ, 2015 ਮਾਡਲ VDI। ਕਰੋ ਵੀ ਚੈੱਕ ਕੰਡੀਸ਼ਨ, ਸਾਫ ਸੁਥਰੀ, ਸਾਫ ਸੁਥਰਾ ਇੰਟੀਰੀਅਰ।
ਫਰੰਟ ਸ਼ੀਸ਼ਾ ਵਗੈਰਾ ਸਾਰਾ ਕੁਝ ਨਾਲ ਦਾ, ਕੋਈ ਆਪਣੇ ਕੋਲ ਲੱਗੀ ਵੱਜੀ ਐਕਸੀਡੈਂਟ ਕਾਰ ਨਹੀਂ ਹੁੰਦੀ, ਕੋਈ ਇੰਜਨ ਮਾੜੇ ਦੀ ਕਾਰ ਨਹੀਂ ਹੁੰਦੀ, ਹਰੇਕ ਚੀਜ਼ ਦੇ ਵਿੱਚ ਰਿਟਨ ਗਰੰਟੀ ਮਿਲੂਗੀ ਤੁਹਾਨੂੰ।
ਰਿਟਰਨ ਗਾਰੰਟੀ ਮਿਲੂ ਬਈ ਹਰ ਇੱਕ ਚੀਜ਼ ਦੀ ਤੁਹਾਨੂੰ ਇੱਥੇ। ਪਹਿਲਾਂ ਤਾਂ ਅਲਾਏ ਚੈੱਕ ਕਰਾ ਗੱਡੀ ਦੇ।
ਇਹ ਹੈਗੀ ਹੈ ਜੀ 2021 ਮਾਡਲ ZXI plus, ਜਿਹਨੂੰ ZXI optional ਜਾਂ ਪਲੱਸ ਵੀ ਕਹਿ ਲੈਂਦੇ ਆ, ਸਭ ਤੋਂ ਟੌਪ।
ਠੀਕ, ਸਾਰਿਆਂ ਨੂੰ ਟੌਪ।
ਇਹਦੇ ਵਿੱਚ ਇੱਕ ਤਾਂ ਪ੍ਰੋਜੈਕਟਰ ਹੈਡਲਾਈਟ ਆ ਜਾਂਦੀ ਹੈ, DRL ਆ ਜਾਂਦੀ ਹੈ ਤੇ ਕੰਪਨੀ ਫਿਟਡ ਕਿਹੜੇ ਅਲੋਇਜ਼ ਨੇ, ਇਹ ਡਾਇਮੰਡ ਕੱਟ ਆ ਜਾਂਦੇ ਨੇ।
DRL ਆ ਗਿਆ।
ਇਹ ਚੀਜ਼ਾਂ ਦਾ ਫਰਕ ਆ ਜਾਂਦਾ ਤੇ ਇੱਕ ਇਹਦੇ ਵਿੱਚ ਕਰੂਜ਼ ਕੰਟਰੋਲ ਆ ਜਾਂਦਾ, ਕਿਉਂਕਿ ਕਰੂਜ਼ ਕੰਟਰੋਲ ਵੀ ਆ।
ਠੀਕ ਹੈ। ਕਰੂਜ਼ ਕੰਟਰੋਲ ਵੀ ਆ। ਕੀ ਬਾਤ ਹੈ।
ਇਹਦੇ ਵਿੱਚ ਦੋ ਤਿੰਨ ਵੇਰੀਐਂਟ, ਦੋ ਵੇਰੀਐਂਟ ਆਉਂਦੇ ਹੁੰਦੇ ਨੇ ਵੈਸੇ। ZXI ਨੂੰ ਵੀ ਲੋਕੀ ਟੌਪ ਕਹੀ ਜਾਂਦੇ ਨੇ, ਪਰ ਇਹ ZXI optional ਆ, ਸਭ ਤੋਂ ਟੌਪ ਇਹੀ ਕਾਰ ਆ।
ਸਾਰਿਆਂ ਨੂੰ ਟੌਪ। ਠੀਕ ਹੈ ਜੀ। ਮਾਡਲ ਕਿੰਨਾ ਹੈ?
ਇਹ 2021 ਮਾਡਲ ਆ, BS6 engine ਦੇ ਵਿੱਚ, ਪੈਟਰੋਲ ਦੇ ਵਿੱਚ।
21 ਜੀ ਜੀ।
ਜਲੰਧਰ ਦਾ ਨੰਬਰ ਹੈ, ਪਹਿਲੇ ਨਾਂ ਤੇ, ਪੁਸ਼ ਬਟਨ ਸਟਾਰਟ। ਇਹ ਤੁਹਾਨੂੰ ਦੇ ਦਾਂਗੇ 6,75,000 ਚ ਕਾਰ।
6,75,000 ਦੀ, ਠੀਕ ਹੈ।
ਬਹੁਤ ਜਾਇਜ਼ ਰੇਟ ਹੈ ਜੀ।
ਕੀ ਬਾਤ ਹੈ। ਅੱਗੇ ਆ ਗਈ ਬਲੀਨੋ।
ਬਲੀਨੋ 2017 ਮਾਡਲ ਆ, ਦੂਜੇ ਨਾਂ ਤੇ ਆ, ਡੀਜ਼ਲ ਦੇ ਵਿੱਚ ਆ, ਫੁੱਲ ਇੰਸ਼ੋਰੈਂਸ ਆ।
ਠੀਕ ਹੈ।
ਅਲੋਏ ਟਾਇਰ ਬਿਲਕੁਲ ਬ੍ਰਾਂਡ ਨਿਊ ਨੇ, ਇਹਦੇ ਗਲਾਸ ਵੀ ਜਿਹੜੇ ਨੇ ਉਹ ਟਿੰਟਡ ਆਉਂਦੇ ਨੇ ਹਰੇ ਰੰਗ ਦੇ।
ਜੀ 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 ਇਹਦਾ ਕੋਈ ਚਲਾਨ ਵੀ ਨਹੀਂ ਹੈਗਾ, ਹਨਾ?
ਕੰਪਨੀ ਫਿਟਡ। ਜਿਹਦਾ ਕੋਈ ਚਲਾਨ ਵੀ ਨਹੀਂ।
ਵੱਲੋਂ ਹੀ ਨੇ।
ਪੁਸ਼ ਬਟਨ ਸਟਾਰਟ ਆ ਜਾਂਦੀ ਆ, ਸਟੀਅਰਿੰਗ ਕੰਟਰੋਲ ਆ ਜਾਂਦੇ ਆ, ਸੀਟ ਦੀ ਹਾਈਟ ਐਡਜਸਟਮੈਂਟ ਆ ਜਾਂਦੀ ਹੈ। 90,000 ਕਿਲੋਮੀਟਰ ਕਾਰ ਚੱਲੀ ਹੋਈ ਹੈ ਵਿਦ ਰਿਕਾਰਡ।
ਠੀਕ ਹੈ।
ਇਹ ਵੀ ਜਿਹੜੀ ਕਾਰ ਤੁਹਾਨੂੰ ਬਹੁਤ ਜਾਇਜ਼ ਰੇਟ ਤੇ 5.5 ਲੱਖ ਰੁਪਏ ਚ ਕਾਰ ਦੇ ਦਾਂਗੇ।
5.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ। ਲਾਈਟ ਟਾਇਰ ਚੈੱਕ ਕਰੋ, ਕਿੰਨੇ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ।
ਬਹੁਤ ਸੋਹਣੀ ਕਾਰ।
ਅੱਗੇ ਆ ਗਈ ਬਾਈ ਜੀ ਵੈਨਿਊ ਕਾਰ।
ਵੈਨਿਊ ਜੀ 2021 ਮਾਡਲ ਆ, ਸਨਰੂਫ ਵਾਲੀ ਹੈ, ਐਸਐਸ ਵੇਰੀਐਂਟ ਹੈ, ਡੀਜ਼ਲ ਦੇ ਵਿੱਚ, BS6 engine ਦੇ ਵਿੱਚ, ਸਿਲਵਰ ਕਲਰ ਆ, 70-80 ਹਜ਼ਾਰ ਚੱਲੀ ਹੋਈ ਆ, ਪਹਿਲੇ ਨਾਂ ਤੇ, ਫੁੱਲ ਇੰਸ਼ੋਰੈਂਸ ਆ। ਇਹ ਤੁਹਾਨੂੰ ਕਾਰ ਦੇ ਦਾਂਗੇ 8,75,000 ਚ।
ਠੀਕ ਹੈ। 8,75,000 ਦੀ।
75,000 ਚ ਸਨਰੂਫ ਵਾਲੀ, ਕਰੂਜ਼ ਕੰਟਰੋਲ ਵਾਲੀ ਕਾਰ।
ਕਿਆ ਬਾਤ ਆ, ਫੁੱਲ ਫੀਚਰਾਂ ਨਾਲ ਲੈਸ ਗੱਡੀ ਆ ਬਾਈ।
ਡੀਜ਼ਲ ਦੇ ਵਿੱਚ।
ਡੀਜ਼ਲ ਦੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਰਹੂ ਵੀਰੇ?
ਲੱਖ ਰੁਪਏ ਸਿਰਫ, ਸਿਰਫ ਲੱਖ ਰੁਪਇਆ।
ਸਿਰਫ ਲੱਖ ਰੁਪਈਆ। ਕਿਆ ਬਾਤ ਹੈ।
ਕੰਪਨੀ ਫਿਟਡ ਡਾਇਮੰਡ ਕੱਟ ਅਲੋਇਜ਼ ਨੇ, ਕੋਈ ਵੀ ਪੀਸ ਪੇਂਟ ਨਹੀਂ, ਆਲ ਓਰੀਜਨਲ ਕਾਰ ਹੈ ਜੀ।
ਸਿਰਫ 1 ਲੱਖ ਦੇ ਵਿੱਚ ਮਾਲਕ ਬਣਾ ਦਾਂਗੇ ਬਾਈ ਜੀ ਤੁਹਾਨੂੰ ਡੀਜ਼ਲ ਵਾਲੀ ਵੈਨਿਊ ਕਾਰ ਦੇ, ਉਹ ਵੀ ਸਨਰੂਫ ਵਾਲੀ ਤੇ cruise control ਵੀ BS6।
ਉਹ ਵੀ BS6 engine ਆ, ਉਹ ਵੀ BS6 engine ਆ, ਤੁਸੀਂ ਦਿੱਲੀ ਵਗੈਰਾ ਜਿੱਥੇ ਮਰਜ਼ੀ ਜਾ ਸਕਦੇ ਹੋ ਜੀ।
ਕਿਆ ਬਾਤ ਹੈ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਨਿਸ਼ਾਨ ਟਰੈਨੋ।
ਟਰੈਨੋ। ਟਰੈਨੋ 2015 ਮਾਡਲ ਆ, ਟੌਪ ਮਾਡਲ ਆ, ਪਹਿਲੇ ਨਾਂ ਤੇ, ਇੰਸ਼ੋਰੈਂਸ ਥਰਡ ਪਾਰਟੀ ਆ, ਵਾਈਟ ਕਲਰ ਚ, ਅਲੋਏ ਟਾਇਰ ਕੰਪਨੀ ਨਾਲ ਦੇ ਨੇ, ਡਾਇਮੰਡ ਕੱਟ। ਇਹ ਵੀ ਜਿਹੜੀ ਕਾਰ ਆ ਤੁਹਾਨੂੰ ਮਾਰਕੀਟ ਨਾਲੋਂ ਸਸਤੀ ਸਿਰਫ ਤੇ ਸਿਰਫ 3,95,000 ਚ ਕਰ ਦੇ ਦਾਂਗੇ ਜੀ।
ਠੀਕ ਹੈ। 3,95,000 ਦੀ।
ਟੌਪ ਮਾਡਲ ਦੇ ਪਿੱਛੇ ਵਾਈਪਰ ਵਾਲੀ,
ਬਿਲਕੁਲ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਜਮਾ ਨਵੀਂ ਗੱਡੀ ਆ ਬਾਈ ਟਰੈਨੋ, ਉੱਚੀ ਗੱਡੀ ਆ, SUV segment ਦੇ ਵਿੱਚ ਆ ਜਾਂਦੀ ਆ।
ਸੇਫੈਸਟ ਕਾਰ ਆ, ਹੈਵੀ ਕਾਰ ਆ, ਵਧੀਆ ਕਾਰ।
ਤੇ ਇੱਧਰ ਟਰੈਨੋ ਦੀ ਭੈਣ ਵੀ ਖੜੀ ਆ ਲਵੇ ਆਪਣੇ, ਦੱਸਿਓ ਜੀ।
ਟਰੈਨੋ ਦੀ ਭੈਣ ਡਸਟਰ ਆ, ਇਹ 2016 ਮਾਡਲ ਆਟੋਮੈਟਿਕ ਦੇ ਵਿੱਚ ਆ,
ਆਟੋਮੈਟਿਕ।
ਡੀਜ਼ਲ ਦੇ ਵਿੱਚ। ਡਸਟਰ ਬਹੁਤ ਲੋਕਾਂ ਨੇ ਘੱਟ ਦੇਖੀ ਹੋਣੀ ਆ ਆਟੋਮੈਟਿਕ ਟਰਾਂਸਮਿਸ਼ਨ 'ਚ, ਇਹ ਡੀਜ਼ਲ 'ਚ ਆਟੋਮੈਟਿਕ ਟਰਾਂਸਮਿਸ਼ਨ ਆ।
ਠੀਕ ਹੈ।
ਇਹਦਾ ਵਾਧਾ ਇਹ ਹੈ, ਇਹਦੇ 'ਚ ਕਰੂਜ਼ ਕੰਟਰੋਲ ਵੀ ਆ ਜਾਂਦਾ, ਕਰੂਜ਼ ਕੰਟਰੋਲ ਆ ਜਾਂਦਾ, ਨੈਵੀਗੇਸ਼ਨ ਆ ਜਾਂਦਾ, ਟੱਚ ਸਕਰੀਨ ਪੈਨਲ ਆ ਜਾਂਦਾ, ਬੈਕ ਕੈਮਰਾ ਆ ਜਾਂਦਾ, ਸਾਰਾ ਕੁਝ ਹੀ ਇਹਦੇ ਵਿੱਚ ਆ ਜਾਂਦਾ।
ਕੀ ਬਾਤ ਹੈ।
ਸਭ ਤੋਂ ਟੌਪ ਮਾਡਲ ਹੈ।
ਠੀਕ ਹੈ।
ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਹਾਲਾਂਕਿ ਇਹਨੂੰ ਅਲੋਏ ਟਾਇਰ ਕੰਪਨੀ ਨਾਲ ਦੇ ਆਉਂਦੇ ਨੇ, ਆਫਟਰ ਮਾਰਕੀਟ ਲੱਗੇ ਨੇ।
ਠੀਕ ਹੈ।
ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ।
ਮਾਡਲ ਕਿੰਨਾ ਹੈ? 2016।
16 ਮਾਡਲ ਆ ਜੀ, 6ਵੇਂ ਮਹੀਨੇ ਦੀ ਕਾਰ ਆ, 6ਵੇਂ ਮਹੀਨੇ ਤੱਕ ਦੀ ਇਹਦੀ ਇੰਸ਼ੋਰੈਂਸ ਵੀ ਫੁੱਲ ਪਈ ਆ, ਦੋਨੋਂ ਚਾਬੀਆਂ ਨਾਲ ਆ।
ਠੀਕ ਹੈ ਜੀ। ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 5.25 ਲੱਖ ਰੁਪਏ ਦੇ ਵਿੱਚ, ਬਹੁਤ ਜਾਇਜ਼ ਰੇਟ ਤੇ, ਸਲੈਰੀਓ ਦੇ ਰੇਟ ਤੇ ਕਾਰ।
5.25 ਦੀ। ਤੇ 1 ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਮਿਲ ਜੂ?
ਇਹਦੀ ਨਹੀਂ, ਇਹਦੀ 1.5 ਲੱਖ ਰੁਪਏ ਦੇਣੀ ਪੈਣੀ, ਇਹਦੀ 1.5 ਲੱਖ ਰੁਪਏ ਦੇਣੀ ਪੈਣੀ।
1.5 ਲੱਖ, 1.5 ਲੱਖ ਰੁਪਈਆ ਲੈ ਆਓ ਬਾਈ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜੂ ਗੱਡੀ ਤੇ। ਠੀਕ ਹੈ ਜੀ। ਅੱਗੇ ਆ ਗਈ ਸਵਿਫਟ ਕਾਰ।
ਇਹ ਸਵਿਫਟ ਜੀ ਸਿਰਫ 25,000 ਚੱਲੀ ਆ, 12 ਮਾਡਲ, 12 ਮਾਡਲ, ਸਿਰਫ 25,000 ਚੱਲੀ ਆ।
12 ਮਾਡਲ, 25,000।
ਅਗਲਾ ਤੇ ਪਿਛਲਾ ਬੰਪਰ ਪੇਂਟ ਆ, ਉਸ ਤੋਂ ਇਲਾਵਾ ਕੋਈ ਵੀ ਪੀਸ ਕਾਰ ਦਾ ਪੇਂਟ ਨਹੀਂ।
ਬਈ ਮੀਟਰ ਮੂਟਰ ਤਾਂ ਨਹੀਂ ਬੈਕ ਹੈਗਾ ਕਿਤੇ?
ਮੈਂ ਕਹਿੰਦਾ ਟਾਇਰ ਹੀ ਨਾਲ ਦੇ ਨੇ ਜੀ, ਸਭ ਤੋਂ ਵੱਡੀ ਨਿਸ਼ਾਨੀ ਆ, ਸਭ ਤੋਂ ਵੱਡੀ ਨਿਸ਼ਾਨੀ ਹੈ, ਟਾਇਰ ਹਜੇ ਤੱਕ ਨਾਲ ਦੇ ਨੇ।
ਯਾਰ ਇੰਨੀ ਘੱਟ ਚੱਲੀ ਹੋਈ ਗੱਡੀ ਆ। ਪੁਲਿਸ ਲਿਖਿਆ ਹੋਇਆ, ਪੁਲਿਸ ਵਾਲੇ ਦੀ ਗੱਡੀ ਹੈ।
ਇਹ ਪੁਲਿਸ ਵਾਲੇ ਦੀ ਬੰਦੇ NRI ਹੈ ਵੈਸੇ, ਬੇਸਿਕਲੀ ਬਾਹਰੋਂ ਆਏ ਸੀਗੇ।
ਅੱਛਾ, ਠੀਕ ਹੈ। ਲੋ ਵੀ 12 ਮਾਡਲ ਦੇ ਵਿੱਚ 25,000 ਕਿਲੋਮੀਟਰ ਚੱਲੀ ਹੋਈ ਕਾਰ ਯਾਰ, ਕੀ ਬਾਤ ਹੈ।
ਸਿਰਫ 25,000 ਚੱਲੀ ਆ, ਟਾਇਰ ਹਜੇ ਤੱਕ ਨਾਲ ਦੇ ਨੇ ਜੀ, ਹਜੇ ਤੱਕ 2012 ਦੀ ਮੈਚਿੰਗ ਹੈਗੀ ਹੈ ਟਾਇਰਾਂ ਤੇ, ਚੈੱਕ ਕਰਾ ਦੂੰਗਾ।
ਅੱਛਾ, ਟਾਇਰ ਨਾਲ ਦੇ। ਠੀਕ ਹੈ ਵੀਰੇ।
12 ਦੀ ਸਿਰਫ 25,000 ਚੱਲੀ ਕਾਰ।
ਤੇ ਫਿਰ ਰੇਟ ਕੀ ਹੈ ਇਹਦਾ ਗੱਡੀ ਦਾ?
3.5 ਲੱਖ ਰੁਪਏ।
3.5 ਲੱਖ।
ਜਾਇਜ਼ ਆ ਉਹ ਵੀ।
ਨਹੀਂ, ਕੰਡੀਸ਼ਨ ਦੇ ਹਿਸਾਬ ਨਾਲ,
ਕੰਡੀਸ਼ਨ ਦੇ ਹਿਸਾਬ ਨਾਲ, ਸੰਭਾਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਜਾਇਜ਼ ਰੇਟ ਤੇ 3.5 ਲੱਖ ਰੁਪਏ ਚ ਕਾਰ ਦੇ ਦੂੰਗਾ ਜੀ।
ਠੀਕ ਹੈ ਵੀਰੇ। ਲੋਨ ਇਹਦੇ ਹੋਣਾ ਨਹੀਂ ਨਾ 12 ਮਾਡਲ ਤੇ?
ਨਹੀਂ, 12 ਮਾਡਲ ਤੇ ਨਹੀਂ ਹੋਣਾ ਜੀ, ਕਰਾ ਦੂੰਗਾ ਪਰ ਰੇਟ ਆਫ ਇੰਟਰਸਟ ਬਹੁਤ ਜ਼ਿਆਦਾ ਵਧਣਾ ਵਾ।
ਠੀਕ ਹੈ, ਜ਼ਿਆਦਾ ਹੋ ਜਾਊਗਾ।
ਇਦੋਂ ਬੈਟਰ ਕੀ ਹੈ, ਕੈਸ਼ ਲੈ ਲਓ ਜੀ।
ਠੀਕ ਹੈ ਜੀ। ਅੱਗੇ ਆ ਗਈ ਨਿਓਸ।
ਨਿਓਸ ਜੀ 2022 ਮਾਡਲ, ਆਸਤਾ ਮਾਡਲ ਆ। ਆਸਤਾ ਇਹਦੇ ਟੌਪ ਆ ਇਹਦਾ, ਪੈਟਰੋਲ ਦੇ ਵਿੱਚ ਆ, ਸਿਰਫ 12,000 ਕਿਲੋਮੀਟਰ ਕਾਰ ਚੱਲੀ ਹੋਈ ਆ ਜੀ।
ਠੀਕ ਹੈ,
PB 26 ਖੰਨੇ ਦਾ ਨੰਬਰ ਆ, ਆਲ ਓਰੀਜਨਲ ਆ।
ਠੀਕ ਹੈ ਜੀ। ਸ਼ੀਸ਼ੇ ਥਾਣੀ ਦਿਖਾ ਦੀ ਅੰਦਰੋਂ ਗੱਡੀ ਬੰਦ ਆ। ਠੀਕ ਹੈ ਵੀਰੇ।
ਪੁਸ਼ ਬਟਨ ਸਟਾਰਟ ਆ ਜਾਂਦੀ ਆ, ਅਲੋਏ ਵੀਲਸ ਆ ਜਾਂਦੇ ਨੇ, ਸਭ ਤੋਂ ਟੌਪ ਮਾਡਲ ਆ। ਇਹ ਤੁਹਾਨੂੰ ਕਾਰ ਮਿਲ ਜੂਗੀ 6 ਲੱਖ ਤੇ 30,000 ਦੇ ਵਿੱਚ। 30,000 ਦੇ ਵਿੱਚ।
6,30,000 ਦੀ। ਠੀਕ ਹੈ ਜੀ। ਅੱਗੇ ਆ ਗਈ ਬਲੇਨੋ।
ਬਲਿਨੋ ਪੈਟਰੋਲ ਦੇ ਵਿੱਚ ਹੈ ਜੀ। ਇਹ 2016 ਮਾਡਲ ਦਸੰਬਰ ਦੀ ਆ, ਪਹਿਲੇ ਨਾਂ ਤੇ, ਫੁੱਲ ਇੰਸ਼ੋਰੈਂਸ, 48,000 ਕਿਲੋਮੀਟਰ ਕਾਰ ਚੱਲੀ ਸਿਰਫ।
48,000। ਠੀਕ ਹੈ ਜੀ।
48,000, 48,000 ਕਿਲੋਮੀਟਰ ਕਾਰ ਚੱਲੀ ਹੋਈ ਆ, ਬਹੁਤ ਸਾਫ ਸੁਥਰੀ ਕਾਰ ਆ। ਇਹ ਤੁਹਾਨੂੰ ਕਾਰ ਮਿਲ ਜੂਗੀ 4 ਲੱਖ ਤੇ 90,000 ਜੀ।
4,90,000 ਦੀ 2016 ਮਾਡਲ ਬਲੇਨੋ ਮਿਲ ਰਹੀ ਆ ਬਾਈ ਤੁਹਾਨੂੰ, ਫੁੱਲ ਇੰਸ਼ੋਰੈਂਸ।
ਬਲਿਨੋ, ਉਹ ਵੀ ਫੁੱਲ ਇੰਸ਼ੋਰੈਂਸ ਵਾਲੀ।
ਕੀ ਬਾਤ ਹੈ। ਅੰਦਰੋਂ ਕੰਡੀਸ਼ਨ ਤੁਸੀਂ ਚੈੱਕ ਕਰ ਲਈ, ਜਮਾ ਨਵੀਂ ਕੰਡੀਸ਼ਨ ਦੀ ਕਾਰ ਹੈ। ਅੱਗੇ ਆ ਗਈ ਬਾਈ ਜੀ i20, ਉਹ ਵੀ ਪੇਡ ਨੰਬਰ ਵਾਲੀ ਕਾਰ,
ਪੇਡ ਨੰਬਰ ਦੇ ਨਾਲ ਆਸਤਾ ਆਪਸ਼ਨਲ, ਸਭ ਤੋਂ ਟੌਪ ਮਾਡਲ, ਪੁਸ਼ ਬਟਨ ਸਟਾਰਟ, ਡੀਜ਼ਲ ਦੇ ਵਿੱਚ ਆਸਤਾ ਆਪਸ਼ਨਲ, ਸਭ ਤੋਂ ਟੌਪ ਮਾਡਲ ਆ, ਫਸਟ ਓਨਰ ਆ, 75-80,000 ਚੱਲੀ ਹੋਈ ਆ, ਕੰਪਨੀ ਫਿਟਡ ਅਲੋਇਜ਼ ਨੇ, ਪ੍ਰੋਜੈਕਟਰ ਹੈਡਲਾਈਟ ਆ, DRL, push button, 6 air bag ਆ ਜਾਂਦੇ ਨੇ ਇਹਦੇ ਵਿੱਚ।
ਸਾਰਿਆਂ ਨਾਲੋਂ ਟੌਪ। ਗੱਡੀ ਡੀਜ਼ਲ ਆ ਕਿ ਪੈਟਰੋਲ ਆ? ਕੀ ਬਾਤ ਹੈ।
ਸੀਟਾਂ ਦੇ ਵਿੱਚ ਵੀ ਇਹਦੇ ਏਅਰ ਬੈਗ ਆ ਜਾਂਦੇ ਨੇ, ਸੀਟਾਂ 'ਚ ਵੀ ਏਅਰ ਬੈਗ ਆਉਂਦੇ ਨੇ ਇਹਦੇ, 6 ਏਅਰ ਬੈਗ ਆ ਜਾਂਦੇ ਨੇ।
ਸੀਟਾਂ 'ਚ ਵੀ ਕੀ ਬਾਤ ਹੈ।
ਇਹ ਵੀ ਜਿਹੜੀ ਕਾਰ ਆ ਤੁਹਾਨੂੰ 6.5 ਲੱਖ ਦੇ ਵਿੱਚ ਮਿਲ ਜੂਗੀ।
6.5 ਲੱਖ ਦੀ। ਮਾਡਲ ਕਿੰਨਾ ਵੀਰੇ?
2018 ਮਾਡਲ, ਨਵੀਂ ਸ਼ੇਪ ਦੇ ਵਿੱਚ ਆ।
2018 ਮਾਡਲ।
ਹਾਂਜੀ,
ਕੀ ਬਾਤ ਹੈ। ਤੇ ਅੱਗੇ ਆ ਗਈ ਫਿਰ ਸਵਿਫਟ ਕਾਰ ਬਾਈ ਜੀ।
ਇਹ ਸਵਿਫਟ ਜੀ ZDI plus ਆ। ਜਿੱਦਾਂ ਉਹ ਤੁਹਾਨੂੰ VX ZXI optional ਦਿਖਾਈ ਸੀ, ਇਹ ZXI ZDI optional ਆ।
ਠੀਕ ਹੈ। ਹਾਂ ਹਾਂ ਹਾਂ, ਇਹ ਡੀਜ਼ਲ ਚ ਆ ਗਈ ਜਾਣੀ।
ਇਹ ਡੀਜ਼ਲ ਚ ਟੌਪ ਆ, ਜਿਹਦੇ ਵਿੱਚ ਅੱਗੇ ਪ੍ਰੋਜੈਕਟਰ ਹੈਡਲਾਈਟ ਆ, DRL, company fitted diamond cut alloys, push button, ਸਾਰਾ ਕੁਝ ਹੈ।
ਮਤਲਬ ਓਨੇ ਹੀ ਫੀਚਰ ਇਹਦੇ ਚ ਆ ਜਾਂਦੇ ਨੇ, ਬਸ ਇਹ ਡੀਜ਼ਲ ਚ ਆ, ਉਹ ਪੈਟਰੋਲ ਚ ਸੀ।
ਸਾਰੇ ਫੀਚਰ ਉਹੀ ਇਹਦੇ ਵਿੱਚ ਹੈ, ਡੀਜ਼ਲ ਦੇ ਵਿੱਚ ਆ ਜੀ, ਉਹ ਪੈਟਰੋਲ ਚ ਆ।
ਠੀਕ ਹੈ। ਮਾਡਲ ਕਿੰਨਾ?
ਇਹ 18 ਮਾਡਲ, ਇਹ ਚੱਲੀ ਸਿਰਫ 60-65 ਹਜ਼ਾਰ ਹੈ ਡੀਜ਼ਲ ਦੇ ਵਿੱਚ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ।
18। ਠੀਕ ਹੈ ਜੀ।
ਇਹ ਤੁਹਾਨੂੰ 6.5 ਲੱਖ ਰੁਪਏ ਚ ਮਿਲ ਜੂਗੀ ਕਾਰ।
6.5 ਲੱਖ ਦੀ। ਤੇ ਇਹਦੇ ਦੀ ਡਾਊਨ ਪੇਮੈਂਟ ਕਿੰਨੀ ਰਹੂਗੀ?
ਲੱਖ ਰੁਪਏ ਜੀ, 1 ਲੱਖ ਰੁਪਏ।
1 ਲੱਖ ਰੁਪਈਆ ਲਿਆਇਓ ਬਾਈ ਜੀ, ਬਾਕੀ ਲੋਨ ਹੋ ਜੂ ਗੱਡੀ ਤੇ। ਠੀਕ ਹੈ ਜੀ। ਤੇ ਅੱਗੇ ਆ ਗਈ ਫਿਰ ਨਿਓਸ ਕਾਰ।
ਗ੍ਰੈਂਡ i10 Nios petrol ਦੇ ਵਿੱਚ 19 ਮਾਡਲ ਦਸੰਬਰ ਦੀ ਕਾਰ ਆ, ਦਸੰਬਰ ਤੱਕ ਦੀ ਫੁੱਲ ਇੰਸ਼ੋਰੈਂਸ ਆ, ਪੈਟਰੋਲ ਦੇ ਵਿੱਚ ਆ, ਸਪੋਰਟਸ ਵੇਰੀਐਂਟ ਆ ਜਾਂਦਾ, ਦੋਨੋਂ ਚਾਬੀਆਂ ਨਾਲ ਆ ਜੀ।
ਠੀਕ ਹੈ।
ਤੇ 70,000 ਚੱਲੀ ਹੋਈ ਆ ਕਾਰ, 65-70 ਹਜ਼ਾਰ।
ਠੀਕ ਹੈ ਜੀ।
ਇਹ ਵੀ ਜਿਹੜੀ ਕਾਰ ਆ ਤੁਹਾਨੂੰ 4,90,000 ਦੇ ਵਿੱਚ ਕਾਰ ਦੇ ਦਾਂਗੇ, ਜਿਹਦੇ ਵਿੱਚ 75,000 ਰੁਪਏ ਡਾਊਨ ਪੇਮੈਂਟ ਲਿਆ ਕੇ ਬਾਕੀ ਤੁਹਾਨੂੰ ਮੈਂ ਲੋਨ ਕਰਾ ਦੂੰਗਾ ਜੀ।
ਠੀਕ ਹੈ, ਬਾਕੀ ਲੋਨ ਹੋ ਜਾਊਗਾ।
ਜੀ,
ਠੀਕ ਹੈ ਜੀ। ਅੱਗੇ ਆ ਗਈ XUV 500।
XUV 500 ਆ ਜੀ। ਇਹਦੇ 'ਚ ਖਾਸੀਅਤ ਇਹ ਹੈ, XUV 500 'ਚ 4x4 ਆ, ਡੀਜ਼ਲ ਦੇ ਵਿੱਚ ਆ, W8 optional, ਸਭ ਤੋਂ ਟੌਪ ਮਾਡਲ ਆ, ਜਿਹਦੇ 'ਚ ਕਰੂਜ਼ ਕੰਟਰੋਲ ਵਗੈਰਾ ਆ ਜਾਂਦਾ।
ਅੱਛਾ, ਠੀਕ ਹੈ ਜੀ। ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ 5,75,000 'ਚ, 75,000 'ਚ।
5,75,000 ਦੀ। ਮਾਡਲ ਕਿੰਨਾ ਹੈ?
ਇਹ 15 ਮਾਡਲ ਆ ਜੀ, ਪਹਿਲੇ ਨਾਂ ਤੇ ਕਾਰ ਆ, 4x4 ਆ, 1,30,000-35,000 ਚੱਲੀ ਹੋਈ ਆ।
2015 ਮਾਡਲ, 4x4। ਠੀਕ ਹੈ।
ਕਿਉਂਕਿ ਜਿੰਨੀਆਂ ਵੀ ਆਪਣੇ ਕੋਲ ਕਾਰਾਂ ਹੋਣਗੀਆਂ ਕਿਲੋਮੀਟਰ ਦੀ ਗਰੰਟੀ ਹੋਊਗੀ, ਮੀਟਰ ਨਾਲ ਹੇਰ ਫੇਰ ਨਹੀਂ ਹੋਊਗਾ।
ਠੀਕ ਹੈ ਵੀਰੇ।
ਜਿੰਨੀ ਚੱਲੀ ਆ ਜੈਨੂਅਨ ਚੱਲੀ ਆ, 1,35,000 ਦੇ ਨੀਅਰ ਬਾਈ ਕਾਰ ਚੱਲੀ ਹੋਈ, ਤੁਹਾਨੂੰ ਦੱਸ ਕੇ ਦਵਾਂਗੇ ਜੀ।
ਠੀਕ ਹੈ ਜੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕਿਹਾ?
ਇਹਦੀ ਲੱਖ ਰੁਪਇਆ ਜੀ।
1 ਲੱਖ ਰੁਪਏ ਦੇ ਵਿੱਚ ਬਾਈ ਤੁਹਾਨੂੰ 4x4 ਗੱਡੀ ਦੇ ਮਾਲਕ ਬਣਾ ਦਾਂਗੇ, ਉਹ ਵੀ XUV 500।
ਇਸ ਬਜਟ ਦੇ ਵਿੱਚ 4x4 ਹੀ ਨਹੀਂ ਕਾਰ ਮਿਲਣੀ।
ਮਿਲਣੀ ਨਹੀਂ ਬਾਈ।
4x4 ਕਾਰ ਕੋਈ ਨਹੀਂ ਮਿਲਣੀ ਤੁਹਾਨੂੰ। ਬਹੁਤ 5,75,000 ਚ 4x4 ਕਾਰ ਦੇ ਦਾਂਗੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ, ਬਹੁਤ ਸੋਹਣਾ ਰੰਗ ਤੇ ਬਹੁਤ ਸੋਹਣੀ ਗੱਡੀ।
ਤੇ ਬਹੁਤ ਸੋਹਣਾ ਨੰਬਰ ਤੇ ਬਹੁਤ ਸਾਰੇ ਇਹਦੇ ਫੀਚਰ।
ਕੀ ਬਾਤ ਹੈ! ਤੁਸੀਂ ਇਹ ਕਹਿ ਸਕਦੇ ਹੋ ਕਿ ਸਾਡੇ ਕੋਲ 34 35 ਹੈਕਟਰ ਖੜੀਆਂ ਨੇ।
35 ਹੈਕਟਰ ਖੜੇ, ਬਿਲਕੁਲ ਸਹੀ ਕਿਹਾ।
ਠੀਕ ਹੈ।
ਇਹਦੇ ਵਿੱਚ 360 ਡਿਗਰੀ ਕੈਮਰਾ ਆ ਜਾਂਦਾ, ਚਾਰ ਕੈਮਰੇ ਆ ਜਾਂਦੇ, ਪੈਨੋਰਾਮਿਕ ਸਨਰੂਫ ਆ, ਚਾਹੇ ਗੁਣਾਂ ਦਾ ਭੰਡਾਰ ਆ, ਸਭ ਤੋਂ ਵੱਧ ਫੀਚਰ ਨੇ।
ਇਨਫਿਨਿਟੀ ਦਾ ਮਿਊਜ਼ਿਕ ਸਿਸਟਮ ਵੀ ਆ ਜਾਂਦਾ ਹਨਾ?
ਇਨ ਬਿਲਡ ਆ, ਨਾਲੇ ਸਾਰੀ ਵਾਇਸ ਕਮਾਂਡਿੰਗ ਆ।
ਵਾਇਸ ਕਮਾਂਡਿੰਗ, ਇੰਟਰਨੈਟ ਆ ਜਾਂਦਾ, ਸਾਰਾ ਕੁਝ ਆ ਜਾਂਦਾ ਨਾ?
ਇਨਸਾਈਡ ਆ ਜਾਂਦਾ, ਵਾਇਸ ਕਮਾਂਡਿੰਗ ਆ, ਸ਼ਾਰਪ ਵੇਰੀਐਂਟ ਆ ਜਾਂਦਾ। ਸ਼ਾਰਪ ਵੇਰੀਐਂਟ 'ਚ ਸਭ ਤੋਂ ਟੌਪ ਆ, ਜਿਹਦੇ 'ਚ 8 ਏਅਰ ਬੈਗ ਆ ਜਾਂਦੇ ਨੇ। ਸਭ ਤੋਂ ਟੌਪ ਮਾਡਲ ਆ, 19 ਮਾਡਲ ਦਸੰਬਰ ਦੀ, ਬਿੱਲ ਪਰਚੇਜ਼ਿੰਗ 2020 ਦੀ ਆ। ਤੇ 20 ਤੋਂ 15 ਸਾਲ 2035 ਤੱਕ ਦੀ ਇਹਦੀ RC valid ਆ।
ਠੀਕ ਹੈ ਜੀ।
BS6 engine ਦੇ ਵਿੱਚ ਆ, ਡੀਜ਼ਲ ਦੇ ਵਿੱਚ ਆ, 80,000 ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ ਜੀ।
ਠੀਕ ਹੈ।
ਇਹ ਵੀ ਜਿਹੜੀ ਕਾਰ ਤੁਹਾਨੂੰ ਕਰੇਟਾ ਤੋਂ ਵੀ ਸਸਤੀ ਕਾਰ ਦੇ ਦੂੰਗਾ।
ਕੀ ਬਾਤ ਹੈ, ਇੰਨੇ ਫੀਚਰ ਵਾਲੀ!
ਇੰਨੇ ਫੀਚਰ ਵਾਲੀ, ਪੈਨਾਰੋਮਿਕ ਸਨਰੂਫ ਵਾਲੀ, ਡੀਜ਼ਲ ਦੇ ਵਿੱਚ ਇਹ ਜਿਹੜੀ ਕਾਰ ਆ, ਸਿਰਫ ਤੇ ਸਿਰਫ 9,80,000 ਚ ਕਾਰ ਦੇ ਦੂੰਗਾ। ਪੰਜਾਬ ਛੱਡ ਦਿਓ, ਇੰਡੀਆ ਟਰਾਈ ਕਰ ਲਿਓ, ਇਸ ਰੇਟ ਤੇ ਕਾਰ ਨਹੀਂ ਮਿਲਣੀ।
ਨਹੀਂ ਮਿਲਣੀ ਵੀਰੇ।
ਉਹ ਵੀ ਪਹਿਲੇ ਨਾਂ ਤੇ।
9,80,000 ਦੀ ਬਾਈ ਜੀ ਹੈਕਟਰ, ਉਹ ਵੀ ਟੌਪ ਮਾਡਲ 19/20।
19/20।
ਕੀ ਬਾਤ ਹੈ! ਅੱਗੇ ਆ ਗਈ ਬਾਈ ਜੀ, ਕਿਹੜੀ ਗੱਡੀ ਹੈ?
ਇਹ ਹੈਗੀ ਹੈ ਸਰ, ਨਹੀਂ, ਲੋਜੀ।
ਲੋਜੀ, ਇਹ ਪਹਿਲੀ ਵਾਰ ਦੇਖੀ ਹੈ ਬਾਈ ਗੱਡੀ।
ਲੋਜੀ।
ਕੀ ਬਾਤ ਹੈ!
ਇਹਦੇ ਵਿੱਚ ਖਾਸੀਅਤ ਇਹ ਹੈ, ਇਹ ਵੀ ਕਰੂਜ਼ ਕੰਟਰੋਲ ਵਾਲੀ ਆ ਤੇ ਪਲੱਸ ਇਹਦੀ ਇੰਟੀਰੀਅਰ ਤੁਸੀਂ ਦੇਖੋਗੇ, ਬਹੁਤ ਹੀ ਸੋਹਣਾ ਇੰਟੀਰੀਅਰ ਆ।
ਠੀਕ ਹੈ।
ਆਰਟੀਕਾ ਨੂੰ ਫੇਲ ਕਰਦੀ ਹੈ ਇੰਟੀਰੀਅਰ ਦੇ ਮਾਮਲੇ ਦੇ ਵਿੱਚ। ਕਰੂਜ਼ ਕੰਟਰੋਲ ਆ ਜਾਂਦਾ, ਕੈਪਟਨ ਸੀਟਾਂ, ਯਾਨੀ ਬਹੁਤ ਸੋਹਣੀ ਕਾਰ ਆ। ਕੈਪਟਨ ਸੀਟਾਂ ਨੇ, ਪਿਛਲੀਆਂ ਸੀਟਾਂ ਇੱਕ ਵਾਰ ਚੈੱਕ ਕਰ ਲਓ।
6 ਸੀਟਰ ਆ ਨਾ?
6 ਸੀਟਰ ਆ, ਕੈਪਟਨ ਸੀਟਾਂ ਨੇ, ਬਹੁਤ ਸੋਹਣੀ ਤੇ ਆਰਾਮਦਾਇਕ ਕਾਰ ਆ। 16 ਮਾਡਲ ਆ, ਪਹਿਲੇ ਨਾਂ ਤੇ ਆ, ਬਹੁਤ ਸੋਹਣੀ ਕਾਰ ਆ ਤੇ ਆਲ ਓਰੀਜਨਲ, ਕੋਈ ਵੀ ਪੀਸ ਕਾਰ ਦਾ ਰੀਪੇਂਟ ਨਹੀਂ ਹੈਗਾ।
ਚੱਲੀ ਕਿੰਨੀ ਹੈ?
ਲੱਖ ਕਿਲੋਮੀਟਰ ਕਾਰ ਚੱਲੀ ਹੋਈ ਹੈ।
ਠੀਕ ਹੈ।
ਅਲੋਏ ਟਾਇਰ ਬਹੁਤ ਸੋਹਣੇ ਆਫਟਰ ਮਾਰਕੀਟ ਲੱਗੇ ਹੋਏ ਨੇ।
ਬਿਲਕੁਲ।
ਇਹ ਤੁਹਾਨੂੰ ਬਹੁਤ ਜਾਇਜ਼ ਰੇਟ ਤੇ 4,75,000 ਚ ਕਰ ਦੇ ਦਾਂਗੇ, 16 ਮਾਡਲ।
4,75,000 ਦੇ ਵਿੱਚ 6 ਸੀਟਰ ਗੱਡੀ ਮਿਲ ਜਾ ਰਹੀ ਹੈ ਤੁਹਾਨੂੰ ਬਾਈ ਜੀ।
20 ਪਲੱਸ ਦੀ ਐਵਰੇਜ ਆ।
ਕੀ ਬਾਤ, ਸੋਨੇ ਤੇ ਸੁਹਾਗਾ।
ਆਰਟੀਕਾ ਨਾਲੋਂ ਮੱਚ ਬੈਟਰ ਹੈ ਡਰਾਈਵ ਦੇ ਮੁਕਾਬਲੇ, ਕੰਫਰਟ ਦੇ ਮੁਕਾਬਲੇ। ਕੰਫਰਟ ਤੇ ਡਰਾਈਵ ਇਹਦਾ ਆਰਟੀਕਾ ਨਾਲੋਂ ਮੱਚ ਬੈਟਰ ਹੈ। ਹਾਲਾਂਕਿ ਮੇਰੇ ਕੋਲ ਆਰਟੀਕਾ ਵੀ ਖੜੀ ਹੈ, ਇਹ ਨਹੀਂ ਹੈਗਾ ਕਿ ਮੈਂ ਆਰਟੀਕਾ ਨਹੀਂ ਹੈਗੀ, ਮੈਂ ਤਾਂ ਭੰਡ ਰਿਹਾ। ਆਰਟੀਕਾ ਵੀ ਤੁਹਾਨੂੰ ਦਿਖਾ ਦੂੰਗਾ, ਪਰ ਕੰਪੈਰੀਜ਼ਨ ਕਰ ਰਿਹਾ, ਪਰ ਬਹੁਤ ਸੋਹਣੀ ਡਰਾਈਵ ਹੈ ਜੀ।
ਠੀਕ ਹੈ ਜੀ। ਤੇ ਅੱਗੇ ਆ ਗੱਡੀ?
ਆਰਟੀਕਾ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ।
ਦਿਖਾਤੀ ਫਿਰ।
ਇਹ 2020 ਮਾਡਲ ਪੈਟਰੋਲ ਦੇ ਵਿੱਚ ਹੈ ਜੀ।
ਠੀਕ ਹੈ ਜੀ।
BS6 engine ਦੇ ਵਿੱਚ ਹੈ ਜੀ। ਇਹ ਵੀ ਤੁਹਾਨੂੰ ਮਾਰਕੀਟ ਨਾਲੋਂ ਬਹੁਤ ਜ਼ਿਆਦਾ ਜਾਇਜ਼ ਰੇਟ ਤੇ, ਜਿਹਦੇ ਅਲੋਏ ਟਾਇਰ ਆਫਟਰ ਮਾਰਕੀਟ ਲੱਗੇ, ਟੱਚ ਸਕਰੀਨ ਪੈਨਲ ਲੱਗਾ ਹੋਇਆ।
ਠੀਕ ਹੈ ਜੀ।
ਤੇ ਬਹੁਤ ਸਾਫ ਸੁਥਰੀ ਕਾਰ ਆ, ਪ੍ਰੋਜੈਕਟਰ ਹੈਡਲਾਈਟਾਂ, DRL ਵਗੈਰਾ ਸਾਰਾ ਕੁਝ ਆ ਜਾਂਦਾ। ਪਹਿਲੇ ਨਾਂ ਤੇ ਫੁੱਲ ਇੰਸ਼ੋਰੈਂਸ ਕਾਰ ਆ ਜੀ।
ਠੀਕ ਹੈ।
ਇਹ ਵੀ ਤੁਹਾਨੂੰ ਕਾਰ ਦੇ ਦਾਂਗੇ 7,75,000 ਦੇ ਵਿੱਚ। OLX, Facebook ਸਾਰਾ ਕੁਝ ਛਾਣ ਮਾਰਿਓ, ਇਸ ਰੇਟ ਤੇ ਕਿਸੇ ਨੇ ਨਹੀਂ ਦੇਣੀ ਜਿਹੜੇ ਰੇਟ ਤੇ ਤੁਹਾਨੂੰ ਮੈਂ 6 7,75,000 ਚ ਕਾਰ ਦੇ ਰਿਹਾ, 20 ਮਾਡਲ ਦਸੰਬਰ ਦੀ ਕਾਰ।
ਠੀਕ ਹੈ ਵੀਰੇ।
ਹਾਂਜੀ।
ਤੇ ਡਾਊਨ ਪੇਮੈਂਟ ਇਹਦੀ?
ਲੱਖ ਰੁਪਏ ਜੀ।
ਲੱਖ ਰੁਪਈਆ, ਕੀ ਬਾਤ। ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ ਹੋਂਡਾ ਸਿਟੀ, ਦੱਸਿਓ ਵੀਰੇ।
ਇਹ ਸਰ 16 ਮਾਡਲ ਆ, ਫਸਟ ਓਨਰ ਆ।
ਠੀਕ ਹੈ।
VX variant ਆ, VX variant ਜਿਹਦੇ ਚ ਸਨਰੂਫ ਆ ਜਾਂਦਾ, push button sunroof, cruise control, company fitted alloys ਤੇ ਸਿਲਵਰ ਕਲਰ ਦੇ ਵਿੱਚ ਕਾਰ ਆ। ਇਹ ਵੀ ਜਿਹੜੀ ਕਾਰ ਆ ਤੁਹਾਨੂੰ ਬਹੁਤ ਜਾਇਜ਼ ਰੇਟ ਤੇ 5.5 ਲੱਖ ਰੁਪਏ ਚ ਕਾਰ ਦੇ ਦਊਂਗਾ।
5.5 ਲੱਖ ਦੀ।
ਮਾਰਕੀਟ ਦੇ ਵਿੱਚ ਬਿਨਾਂ ਸਨਰੂਫ ਤੋਂ 16 ਮਾਡਲ ਦਾ 5.5 5.75 ਮੰਗੀ ਜਾਂਦੇ ਨੇ, ਮੈਂ ਤੁਹਾਨੂੰ ਸਨਰੂਫ ਵਾਲੀ 5.5 ਚ ਕਾਰ ਦੇ
ਕੀ ਬਾਤ ਹੈ। ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ।
ਬਾਕੀ ਲੋਨ ਜੀ। ਇਹਦਾ ਹੋ ਸਕਦਾ ਡਾਊਨ ਪੇਮੈਂਟ ਵੀ ਹੋਰ ਘਟਾ ਦੇਵਾਂ, ਕਿਉਂਕਿ ਮੈਂ ਤਾਂ ਪਹਿਲਾਂ ਹੀ ਸਸਤੀ ਬਹੁਤ ਦੇ ਰਿਹਾ ਹਾਂ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਬਰੀਜਾ ਕਾਰ।
ਇਹ ਸਰ 17 ਮਾਡਲ ZDI ਆ, ਪਟਿਆਲੇ ਦਾ ਨੰਬਰ ਆ, ਪਹਿਲੇ ਨਾਂ ਤੇ ਆ।
ਠੀਕ ਹੈ।
ਵਾਈਟ ਕਲਰ ਚ ਕਾਰ ਆ, 75-80 ਹਜ਼ਾਰ ਕਾਰ ਚੱਲੀ ਹੋਈ ਹੈ, ਸਰਵਿਸ ਰੀਸੈਂਟਲੀ ਹੋਈ ਹੋਈ ਹੈ, ਸਰਵਿਸ ਦਾ ਵੀ ਖਰਚਾ ਨਹੀਂ ਹੈਗਾ। ਟਾਇਰ ਇਹਦੇ ਯੋਕੋਹਾਮਾ ਦੇ ਬਿਲਕੁਲ ਬ੍ਰਾਂਡ ਨਿਊ ਨੇ, 90% ਟਾਇਰ ਪਏ ਨੇ।
ਠੀਕ ਹੈ।
ਇਹ ਵੀ ਜਿਹੜੀ ਕਾਰ ਆ ਤੁਹਾਨੂੰ ਮਾਰਕੀਟ ਨਾਲੋਂ ਸਸਤੀ 6 ਲੱਖ ਤੇ 80 ਹਜ਼ਾਰ ਚ ਕਾਰ ਦੇ ਦੂੰਗਾ ਜੀ।
6,80,000,
ਜਿਹਦੇ 'ਚ ਸਰਵਿਸ ਦਾ ਵੀ ਕੋਈ ਖਰਚਾ ਨਹੀਂ ਹੈਗਾ। ਬਹੁਤ ਸੋਹਣੀ ਫਸਟ ਓਨਰ ਕਾਰ ਆ ਡੀਜ਼ਲ ਦੇ ਵਿੱਚ।
ਠੀਕ ਹੈ ਵੀਰੇ। ਅੱਗੇ ਆ ਗਈ jeep Compass.
Jeep Compass safety ਵਜੋਂ ਸਭ ਤੋਂ ਉੱਤੇ ਆ ਡਰਾਈਵ ਵਜੋਂ ਸਭ ਤੋਂ ਉੱਤੇ ਆ, ਬਹੁਤ ਕੰਫਰਟੇਬਲ ਕਾਰ ਆ, ਹੈਵੀ ਬਹੁਤ ਜ਼ਿਆਦਾ, ਬਹੁਤ ਹੈਵੀ ਕਾਰ ਆ।
ਜੀ, ਹੈਵੀ ਬਹੁਤ ਆ ਗੱਡੀ,
ਤਾਂ ਹੀ ਮੈਂ ਕਹਿ ਰਿਹਾ 5 ਸਟਾਰ ਰੇਟਿੰਗ ਆ, ਹੈਵੀ ਬਹੁਤ ਆ, ਸੇਫਟੀ ਵਾਈਜ਼ ਬਹੁਤ ਵਧੀਆ ਕਾਰ ਆ। ਪੁਸ਼ ਬਟਨ ਸਟਾਰਟ ਆ, 17 ਮਾਡਲ ਡੀਜ਼ਲ ਦੀ, ਫਸਟ ਓਨਰ, ਫੁੱਲ ਇੰਸ਼ੋਰੈਂਸ, ਸਿਰਫ 65,000 ਕਿਲੋਮੀਟਰ ਕਾਰ ਚੱਲੀ ਹੋਈ ਹੈ ਜੀ। ਮੀਟਰ ਤੇ ਦੇਖ ਸਕਦੇ ਹੋ 66,942 ਕਿਲੋਮੀਟਰ ਚੱਲੀ ਹੋਈ ਹੈ। 6 ਸਪੀਡ ਆ ਜਾਂਦੀ ਹੈ, 6 ਗੇਅਰ ਆ ਜਾਂਦੇ ਨੇ।
ਠੀਕ ਹੈ।
7,75,000 ਚ ਕਰ ਦੇ ਦਾਂਗੇ ਜੀ।
7,75,000 ਦੀ, ਬਰੀਜਾ ਦੇ ਰੇਟ ਦੇ ਵਿੱਚ ਜੀਪ ਕੰਪਾਸ।
ਬਹੁਤ ਸਸਤੀ Jeep compass, ਬਹੁਤ ਵਧੀਆ ਰੇਟ
ਕੀ ਬਾਤ ਹੈ ਬਾਈ, ਜੀ। ਆਪਾਂ ਬਰੀਜਾ ਦਾ ਕੀ ਰੇਟ ਬੋਲਿਆ ਸੀਗਾ?
675, 680, ਸੌਰੀ ਉਹਦਾ 80, ਯਾਨੀ ਲੱਖ ਰੁਪਇਆ ਹੋਰ ਦੇ ਕੇ ਤੁਸੀਂ ਜੀਪ ਕੰਪਾਸ ਲੈ ਕੇ
675, 680। ਜੀਪ ਕੰਪਾਸ ਦੇ ਮਾਲਕ ਬਣ ਜਾਓਗੇ ਬਾਈ, ਉਹ ਵੀ 5 ਸਟਾਰ ਰੇਟਿੰਗ ਦੇ ਨਾਲ ਗੱਡੀ ਹੈ। ਤੇ ਅੱਗੇ ਆ ਗਈ, ਪਹਿਲਾਂ ਨੰਬਰ ਚੈੱਕ ਕਰਾ।
ਨੰਬਰ 20
2020, ਚਾਹੇ 20 ਵੀ ਕਹਿ ਲਓ, ਚਾਹੇ 2020 ਕਹਿ ਲਓ। ਤੇ ਗੱਡੀ ਹੈਗੀ
ਨੰਬਰ ਤਕਰੀਬਨ ਆਪਣੀ ਸਾਰੀਆਂ ਕਾਰਾਂ ਦੇ ਵਧੀਆ ਹੋਣਗੇ, ਪੇਡ ਨੰਬਰ ਹੋਣਗੇ, ਜਿੱਦਾਂ ਦੀਆਂ ਗੱਡੀਆਂ ਨੇ ਉਦਾਂ ਦੇ ਨੰਬਰ ਹੋਣਗੇ, ਵਧੀਆ ਕਾਰਾਂ ਨੇ, ਵਧੀਆ ਨੰਬਰ ਨੇ। ਇਹ ਹੈਗੀ ਹੈ 16 model Z auto, ZX auto top model ਆ ਜਾਂਦੀ ਹੈ, ਜਿਹੜੀ ਕਿ ਪਿੱਛੇ ਕੈਪਟਨ ਸੀਟਸ ਆ ਜਾਂਦੀਆਂ ਨੇ।
Z auto,
ਬਹੁਤ ਸੋਹਣੀ ਹੈ ਤੇ ਬਹੁਤ ਡਿਮਾਂਡਿੰਗ ਕਾਰ ਆ, ਪੁਸ਼ ਬਟਨ ਸਟਾਰਟ ਆ।
ਠੀਕ ਹੈ।
ਤੇ 1,20,000 ਚੱਲੀ ਹੋਈ, 16 ਮਾਡਲ ਦੇ ਮੁਕਾਬਲੇ 1,20,000 ਚੱਲੀ ਬਹੁਤ ਘੱਟ ਹੁੰਦੀ ਹੈ, ਉਹ ਵੀ ਟੋਇਟਾ ਦੀ ਖਾਸ ਕਰਕੇ ਕਾਰ। ਇਹ ਜਿਹੜੀ ਕਾਰ ਆ ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਸਿਰਫ ਤੇ ਸਿਰਫ 13.5 ਲੱਖ ਰੁਪਏ ਚ ਕਰ ਦੇ ਦਾਂਗੇ।
13.5 ਲੱਖ।
ਮਾਰਕੀਟ ਦੇ ਵਿੱਚ 14 14.5 ਤੋਂ ਘੱਟ ਕੋਈ ਨਹੀਂ ਦਊਗਾ, ਇਹ ਤੁਹਾਨੂੰ ਮੈਂ 13.5 ਲੱਖ ਦੇ ਵਿੱਚ ਕਰ ਦੇ ਦੂੰਗਾ।
ਤੇ ਇਹਦੇ ਤੇ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਤੇ ਤੁਹਾਡਾ ਮੰਨ ਕੇ ਚੱਲੋ ਤੁਸੀਂ 1.5 ਲੱਖ ਰੁਪਏ ਦੇ ਕੇ।
ਸਿਰਫ 1.5 ਲੱਖ?
ਸਿਰਫ 1.5 ਲੱਖ।
1.5 ਲੱਖ ਰੁਪਏ ਡਾਊਨ ਪੇਮੈਂਟ ਲਿਓ, ਬਾਕੀ ਲੋਨ ਵੀ ਹੋ ਜਾਊਗਾ ਬਾਈ ਜੀ। ਆਉਣਾ ਤੁਸੀਂ।
ਇੱਕ ਹੋਰ ਵੀ, 13.5 ਦੇ ਵਿੱਚ ਇਹਦੀ ਇੰਸ਼ੋਰੈਂਸ ਹੈ ਨਹੀਂ ਗੀ, 13.5 ਚ ਤੁਹਾਨੂੰ RC transfer free ਆ, ਪਲੱਸ ਇਹਦੀ ਪੂਰੇ ਸਾਲ ਦੀ ਫੁੱਲ ਇੰਸ਼ੋਰੈਂਸ ਵੀ ਕਰਾ ਕੇ ਦਵਾਂਗੇ।
ਕੀ ਬਾਤ ਹੈ, ਤੇਲ ਦੀ ਟੈਂਕੀ ਰਹਿ ਗਈ, ਕੀ ਬਾਤ ਹੈ, ਸੋਨੇ ਤੇ ਸੁਹਾਗਾ ਹੋ ਗਿਆ ਹੁਣ ਤਾਂ।
ਉਹ ਵੀ ਕਰਾ ਦਾਂਗੇ। ਤੁਸੀਂ ਖੁਸ਼ ਹੋਣੇ ਚਾਹੀਦੇ ਹੋ, ਗਾਹਕ ਖੁਸ਼ ਹੋਣਾ
ਪਿੱਛੇ ਬੋਰਡ ਦਿਖਾ ਦੇ, Birla classic car ludhiana ਸ਼ਹਿਰ ਖੜਿਆ ਬਾਈ ਆਪਾਂ। ਸਕਰੀਨ ਤੇ ਨੰਬਰ ਚੱਲਦੇ ਨੇ, ਜਿਹੜੀ ਵੀ ਗੱਡੀ ਪਸੰਦ ਆਉਂਦੀ ਹੈ ਨਾ ਕਾਲ ਕਰੋ ਬਾਈ, ਉਹਨਾਂ ਨਾਲ ਡੀਲ ਕਰੋ, ਸਾਈ ਪਾਓ, ਗੱਡੀ ਬੁੱਕ ਕਰ ਲਓ।
ਪੂਰੀਆਂ ਤਸੱਲੀ ਬਖਸ਼ ਗੱਡੀਆਂ।
ਜੇ ਤੁਹਾਡੇ ਕੋਲ ਆਉਣ ਦਾ ਟਾਈਮ ਨਹੀਂ ਹੈਗਾ, ਮੈਥੋਂ ਫੋਨ ਤੇ ਤੁਸੀਂ ਡਿਟੇਲ ਪੁੱਛੋ, ਡਿਟੇਲ ਦੇ ਵਿੱਚ 00 ਡਿਟੇਲ ਦੱਸੀ ਜਾਊਗੀ, ਪ੍ਰੋਪਰ ਵੀਡੀਓ ਸਕਰੀਨਿੰਗ ਹੋਊਗੀ, ਵੀਡੀਓ ਕਾਲ ਕਰਕੇ ਤੁਹਾਨੂੰ ਪ੍ਰੋਪਰ ਕੱਲੀ ਕੱਲੀ ਵੀਡੀਓ ਦੇ ਵਿੱਚ ਕਾਰ ਦਿਖਾਵਾਂਗੇ, ਫੋਟੋਆਂ ਨੇੜਿਓਂ ਕਰਕੇ ਦਿਖਾਵਾਂਗੇ, ਡਿਟੇਲ ਦੇ ਵਿੱਚ ਫਰਕ ਨਹੀਂ ਹੋਊਗਾ। ਹੋਮ ਡਿਲੀਵਰੀ ਵੀ ਮਿਲੂਗੀ, ਉਹਦੇ ਵੀ ਕੋਈ ਚਾਰਜੇਸ ਐਕਸਟਰਾ ਨਹੀਂ ਹੈਗੇ, ਪਰ ਉਹਦੇ ਵਿੱਚ ਸ਼ਰਤ ਇਹ ਹੈ ਕਿ ਪੇਮੈਂਟ ਮੈਨੂੰ ਪਹਿਲਾਂ ਫੁੱਲ ਪਾਣੀ ਪਊਗੀ।
ਕੀ ਬਾਤ ਹੈ। ਠੀਕ ਹੈ।
ਪਰ ਡਿਟੇਲ ਦੇ ਵਿੱਚ ਜੇ ਫਰਕ ਹੋਇਆ, ਉੱਥੇ ਪਹੁੰਚ ਕੇ ਤੁਹਾਡੇ ਘਰ ਘਰੇ ਘਰ ਜਦੋਂ ਕਾਰ ਪਹੁੰਚੂਗੀ, ਡਿਟੇਲ 'ਚ ਕੋਈ ਫਰਕ ਹੋਇਆ ਤਾਂ ਤੁਹਾਡੀ ਪੇਮੈਂਟ ਜਦੀ ਤੁਹਾਨੂੰ ਰਿਫੰਡ ਹੋਊਗੀ, ਕਾਰ ਤੁਸੀਂ ਬਰੰਗ ਮੋੜ ਦਿਓ, ਬਸ ਸਿੱਧਾ ਸਾਫ।
ਪੈਸੇ ਵਾਪਸ, ਗੱਡੀ ਵਾਪਸ,
ਡਿਟੇਲ 'ਚ ਕਦੇ ਫਰਕ ਨਹੀਂ ਹੋਊਗਾ, ਕਿਸੇ ਦਾ ਸਮਾਂ ਖਰਾਬ ਨਹੀਂ ਕਰੂੰਗਾ ਜੀ।
ਬਿਲਕੁਲ। ਜੇ ਵੀਡੀਓ ਵਧੀਆ ਲੱਗੀ ਬਾਈ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਇਹ ਤੁਹਾਡਾ ਹੱਕ ਬਣਦਾ। ਹੁਣ ਖਿੱਚ ਦੋ ਕੰਮ। ਸਤਿ ਸ੍ਰੀ ਅਕਾਲ।